ਅੱਜ ਜਿਨ੍ਹਾਂ ਸ਼ਖਸ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ ਅਸੀਂ, ਉਹ ਕੁਝ ਸਕਿੰਟਾਂ ਦੇ ਲਈ ਜਿਹੜਾ ਬੰਦੇ ਨੂੰ ਜਿਵੇਂ ਕਹਿ ਦਈਏ ਵੀ ਅੱਧ ਮਰਿਆ ਕਰਕੇ ਮਾਰ ਕੇ ਦੁਬਾਰੇ ਜਿਉਂਦਾ ਕਰ ਦਿੰਦੇ ਨੇ। ਤੇ ਚੋਕ ਦਾ ਕੀ ਫਾਇਦਾ ਕੀ ਆ? ਡਰ ਨਹੀਂ ਲੱਗਦਾ ਨੁਕਸਾਨ ਹੋ ਗਿਆ ਜੇ ਕਿਸੇ ਦਾ?
ਨਹੀਂ, ਕੁਝ ਨਹੀਂ ਹੁੰਦਾ।
ਮੈਂ ਤੁਹਾਡੀਆਂ ਵੀਡੀਓ ਦੇਖੀਆਂ, ਬੰਦਾ ਐਂ ਲੱਗਦਾ ਜਿਵੇਂ ਯਾਰ ਮਰ ਗਿਆ ਜਾਂ ਹੁੰਦਾ ਨਾ, 2-4 ਸਕਿੰਟਾਂ ਦੇ ਲਈ ਹੱਥ ਪੈਰ ਜੇ ਮਾਰਦਾ ਹੈਗਾ।
ਤੇ ਲੋਕੀ ਆਪ ਕਹਿੰਦੇ ਨੇ, ਵੀਡੀਓ ਪਾਤੀ ਆਪਾਂ ਨੇ, ਮੰਨ ਲਓ ਇੱਕ ਵੀਡੀਓ ਪਾਈ ਸੀ, ਉਹ ਲੋਕੀ ਆਪ ਆ ਕੇ ਕਰਾਉਂਦੇ ਨੇ, ਆਪਾਂ ਕਿਹੜਾ ਫੜ ਫੜ ਕੇ ਕਰਦੇ ਕਿਸੇ ਤੋਂ।
ਹੂੰ ਹੂੰ
ਵੀ ਲੋਕਾਂ ਨੂੰ ਮਨ ਦੇ ਵਿੱਚ ਹੁੰਦੀ ਹੈ ਕਿ ਯਾਰ ਕਰਾ ਕੇ ਆਉਣੀ ਹੈ, ਦੇਖਦੇ ਹਾਂ ਕੀ ਆ, ਉਹ ਐਕਸਪੀਰੀਅੰਸ ਲੈਣ ਲਈ ਆਉਂਦੇ ਨੇ। ਭਲਵਾਨ ਜ਼ਿਆਦਾ ਆਪਣੇ ਕਸਰਤ ਕਰਦੇ ਨੇ ਜਾਂ ਘੁਲਦੇ ਨੇ ਹਨਾ, ਉਹ ਹਾਰਡ ਹੋ ਜਾਂਦੇ ਨੇ ਮਸਲ ਉਹਨਾਂ ਦੇ, ਉਹਨਾਂ ਨੂੰ ਰਿਲੈਕਸ ਕਰਨ ਨੂੰ ਜ਼ਿਆਦਾ ਭਲਵਾਨ ਕਰਾਉਂਦੇ ਨੇ।
ਇਹ ਸੈਨ ਭਗਤ ਜੀ ਦੀ ਤਸਵੀਰ ਬਹੁਤ ਸਾਰੇ ਸਲੂਨਾਂ ਦੇ ਅੰਦਰ ਅਸੀਂ ਵੀ ਲੱਗੀ ਦੇਖੀ ਆ।
ਹਾਂਜੀ।
ਇਹਦਾ ਨਾਈ ਭਾਈਚਾਰੇ ਦੇ ਨਾਲ ਜਾਂ ਤੁਹਾਡੇ ਦੇ ਨਾਲ ਇਹਨਾਂ ਦਾ ਕੀ ਰਿਸ਼ਤਾ ਕੀ ਆ?
ਇਹ ਕੀ ਕਰਦੇ ਸੀ, ਵਾਲ ਨਹੀਂ ਸੀ ਕੱਟਦੇ।
ਅੱਛਾ,
ਇੱਕ ਗੱਲ ਕਲੀਅਰ ਕਰਦਾ ਇੱਥੇ ਮੈਂ, ਵਾਲ ਨਹੀਂ ਸੀ ਕੱਟਦੇ ਇਹ ਉਹੀ ਨਹੀਂ,
ਇਹ ਆਪ ਤਾਂ ਵਾਲ ਕੱਟਦੇ ਨਹੀਂ ਸੀ, ਫਿਰ ਇਹ ਗੁਰੂ ਉਹਨਾਂ ਦੇ ਬਣੇ ਮੰਨਦੇ ਉਹ ਲੋਕ ਨੇ ਜਿਹੜੇ ਵਾਲ ਕੱਟਦੇ ਨੇ ਲੋਕਾਂ ਦੇ।
ਗੁਰਬਾਣੀ ਵਿੱਚ ਵੀ ਤੁਕਾਂ ਇਹਨਾਂ ਦੀਆਂ ਨੇ, ਸੈਣ ਨਾਈ ਦੁਤਕਾਰਿਆ।
ਹੂੰ
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੋਈ ਆ ਬਾਬਾ ਜੀਆਂ ਦੀ, ਕੋਈ ਛੋਟੀ ਮੋਟੀ ਚੀਜ਼ ਤਾਂ ਹੁਣ ਇਹ ਨਹੀਂ ਨਾ।
ਹੂੰ ਬਿਲਕੁਲ। ਆਮ ਹੁੰਦਾ ਵੀ ਲੋਕ ਸ਼ਰਮ ਮੰਨਦੇ ਆ ਯਾਰ ਦੱਸਣ ਤੋਂ ਵੀ ਮੈਂ ਨਾਈ ਆ ਨਾ।
ਤੇ ਨਹੀਂ ਬਈ ਲੁਕਾਉਂਦੇ ਨੇ ਯਾਰ, ਸਾਰੇ ਲੁਕਾਉਂਦੇ, 90% ਲੋਕ ਆਪਣੀ ਕਾਸਟ ਲੁਕਾਉਂਦੇ ਨੇ।
ਹੂੰ
ਜਿਹੜੇ ਅੱਜ ਕੱਲ੍ਹ ਲੋਕੀ ਨੇ ਉਹਨਾਂ ਨੇ ਇੱਕ ਟੈਗ ਲਾਤਾ, ਜਿਹੜਾ ਵਾਲ ਕੱਟਦਾ ਉਹ ਨਾਈ ਹੈ। ਨਹੀਂ, ਉਹ ਨਾਈ ਨਹੀਂ ਹੈਗੇ, ਨਾਈਆਂ ਦੇ ਪਿੱਛੇ ਹਿਸਟਰੀ ਬਹੁਤ ਵੱਡੀ ਹੈ। ਤੇ ਯੂਪੀ ਦੇ ਬੰਦੇ ਜਾਂ ਬਿਹਾਰ ਦੇ ਬੰਦੇ ਆ ਕੇ ਉਰੇ ਕੰਮ ਕਰਦੇ ਨੇ ਪੰਜਾਬ ਦੇ, ਸਾਡੇ ਵਾਲੇ ਕੰਮ ਛੱਡ ਗਏ ਕਿਉਂਕਿ ਉਹਨਾਂ ਨੂੰ ਉਹ ਨਿਗਾਹ ਨਾਲ ਦੇਖਿਆ ਨਹੀਂ ਜਾਂਦਾ, ਉਹ ਇੱਜ਼ਤ ਜਾਂ ਰਿਸਪੈਕਟ ਮਿਲਦੀ ਨਹੀਂ, ਅਗਲਾ ਉਹ ਨਾਈ ਕਹਿ ਕੇ ਗੱਲ ਕਰਦਾ।
ਹੂੰ ਇਹ ਕਾਰਨ ਆ, ਇਹ ਵੱਡਾ ਕਾਰਨ ਮੰਨਦੇ ਹੋ ਤੁਸੀਂ?
ਮੰਨਦੇ ਆ ਜੀ, ਕੋਈ ਆਪਣੀ ਕਾਸਟ ਕਿਉਂ ਲੁਕਾਊਗਾ?
ਹੂੰ
ਉਹ ਨਾਈ ਕਹਿੰਦੇ ਕੁਛ ਵੀ ਆ, ਹੁਣ ਕਿਸੇ ਹੋਰ ਕਾਸਟ ਦਾ ਨਾਂ ਲੈ ਦੋ ਠਾਹ ਪਰਚਾ, ਕੋਈ ਆ ਕੇ ਨਾਈ ਕਹਿੰਦਾ ਕੋਈ ਪਰਚਾ ਹੈਗਾ ਨਹੀਂ ਹੈਗਾ।
ਹੂੰ ਹੂੰ
ਲੋਕੀ ਨੂੰ ਆਪਣੀ ਜਾਤ ਤੋਂ ਹੀ ਨਫ਼ਰਤ ਹੋ ਗਈ। ਹੁਣ ਮੈਂ ਨਾਈਆਂ ਦਾ ਮੁੰਡਾ, ਮੈਂ ਤਾਂ ਹਰ ਇੱਕ ਜਗ੍ਹਾ ਬਹਿ ਕੇ ਕਹਿਣਾ।
ਜਿਵੇਂ ਅੰਗਰੇਜ਼ੀ ਦਾ ਸੌਖਾ ਕਹਿੰਦੇ ਵਧੀਆ ਲੱਗਦਾ, ਬਾਰਬਰ ਕਹਿ ਲਓ, ਜਿਵੇਂ ਸਲੂਨ ਵਾਲੇ ਕਹਿ ਲੈਂਦੇ ਸਲੂਨ ਸ਼ਾਪ ਆ ਸਾਡੀ।
ਪਹਿਲੀ ਗੱਲ ਤਾਂ ਇਹ ਨਾਈ ਕਾਸਟ ਹੈ ਹੀ ਨਹੀਂ। ਇਹਨਾਂ ਨੇ ਹੌਲੀ ਹੌਲੀ ਗੋਰਿਆਂ ਨੇ ਆਪਣਾ ਟੈਲੈਂਟ ਇੱਥੋਂ ਲੈ ਕੇ ਗਏ ਨੇ ਉੱਧਰ ਆਪਣੀ ਕੰਟਰੀ ਤੇ, ਉਹਨਾਂ ਨੇ ਆਪਣੇ ਕੰਮ ਨੂੰ ਸਾਡੇ ਵੱਲੋਂ ਡਿਵੈਲਪ ਕੀਤਾ, ਸਾਨੂੰ ਨਾਮ ਦਿੱਤਾ ਹੌਲੀ ਹੌਲੀ ਨਿਆਏ ਤੋਂ ਨਾਈ।
ਹੂੰ ਨਾਈ।
ਆਪਾਂ ਨੂੰ ਅੱਜ ਦੇ ਟਾਈਮ 'ਚ ਨਾਈ ਕਿਹਾ ਜਾਂਦਾ, ਬਟ ਮੈਨੂੰ ਨਹੀਂ ਲੱਗਦਾ ਕਿ ਮੈਂ ਨਾਈ ਹੈਗਾ।
ਹੂੰ
ਮੈਂ ਤਾਂ ਨਿਆਂ ਕਰਨ ਵਾਲਾ ਬੰਦਾ, ਜੇ ਮੇਰੇ ਕੋਲ ਕੋਈ ਬਹਿੰਦਾ ਤਾਂ ਮੈਂ ਸੱਚ ਵੱਲ ਹੀ ਜਾਂਦਾ, ਮੈਂ ਝੂਠ ਵੱਲ ਜਾਂਦਾ ਹੀ ਨਹੀਂ।
ਹੂੰ SMTV ਦਾ ਪੋਡਕਾਸਟ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਅੱਜ ਪੋਡਕਾਸਟ ਕਰਾਂਗੇ ਇੱਕ ਅਹਿਮ ਜਾਣਕਾਰੀ ਦੇ ਉੱਤੇ। ਜਿਹੜੇ ਲੋਕ ਕਟਿੰਗ ਕਰਾਉਂਦੇ ਨੇ ਨਾਈ ਦੀਆਂ ਜਾਂ ਕਹਿ ਦਈਏ ਜਿਹੜੇ ਸਲੂਨ ਦੇ ਉੱਤੇ ਜਾਂਦੇ ਨੇ, ਸ਼ਾਪਸ ਦੇ ਉੱਤੇ ਜਾ ਕੇ ਤੁਸੀਂ ਦੇਖਿਆ ਹੋਵੇਗਾ ਕਿ ਉੱਥੇ ਧੰਨ ਧੰਨ ਬਾਬਾ ਸੈਨ ਭਗਤ ਜੀ ਦੀ ਤੁਹਾਨੂੰ ਤਸਵੀਰ ਜਿਹੜੀ ਲੱਗੀ ਹੋਈ ਨਜ਼ਰ ਆਵੇਗੀ। ਬਹੁਤ ਘੱਟ ਲੋਕ ਨੇ ਜਿਹੜੇ ਇਹਨਾਂ ਦੇ ਬਾਰੇ ਜਾਣਦੇ ਨੇ ਕਿ ਇਹ ਕੌਣ ਹਨ ਤੇ ਇਹਨਾਂ ਦਾ ਨਾਈ ਭਾਈਚਾਰੇ ਦੇ ਨਾਲ ਰਿਸ਼ਤਾ ਕੀ ਆ। ਅੱਜ ਉਸ ਦੇ ਉੱਤੇ ਵੀ ਗੱਲਬਾਤ ਹੋਵੇਗੀ ਅਤੇ ਖਾਸ ਤੌਰ ਦੇ ਉੱਤੇ ਜਿਨ੍ਹਾਂ ਸ਼ਖਸ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ ਅਸੀਂ ਜਾਂ ਤੁਹਾਡੀ ਕਰਵਾਉਣ ਜਾ ਰਹੇ ਹਾਂ, ਉਹਨਾਂ ਦੇ ਹੱਥਾਂ ਦੇ ਅੰਦਰ ਇੱਕ ਜਾਦੂ ਆ, ਕਲਾ ਗੀ। ਉਹ ਕਲਾ ਇਹ ਹੈ ਕਿ ਉਹ ਕੁਝ ਸਕਿੰਟਾਂ ਦੇ ਲਈ ਜਿਹੜਾ ਬੰਦੇ ਨੂੰ ਜਿਵੇਂ ਕਹਿ ਦਈਏ ਵੀ ਅੱਧ ਮਰਿਆ ਕਰਕੇ ਮਾਰ ਕੇ ਦੁਬਾਰੇ ਜਿਉਂਦਾ ਕਰ ਦਿੰਦੇ ਨੇ, ਰੀਫਰੈਸ਼ ਕਰ ਦਿੰਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਫੇਮਸ ਨੇ, ਖੰਨੇ ਤੋਂ ਨੇ, ਮੁੱਛਾਂ ਵਾਲੇ ਵੱਜਦੇ ਨੇ, ਖੰਨੇ ਦੇ ਮੁੱਛਾਂ ਵਾਲੇ ਮਸ਼ਹੂਰ ਨੇ। ਤਾਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਬਾਈ ਦਾ। ਅਮਨ ਬਾਈ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਕਿਰਪਾ ਮਾਲਕ ਦੀ, ਬਹੁਤ ਕਿਰਪਾ ਹੀ ਬਹੁਤ।
ਕਿਰਪਾ ਵਾਹਿਗੁਰੂ ਦੀ। ਬਾਈ, ਮੈਂ ਸ਼ੁਰੂਆਤ 'ਚ ਗੱਲ ਕੀਤੀ, ਸੈਨ ਭਗਤ ਜੀ ਦੀ ਤਸਵੀਰ ਬਹੁਤ ਸਾਰੇ ਸਲੂਨਾਂ ਦੇ ਅੰਦਰ ਅਸੀਂ ਵੀ ਲੱਗੀ ਦੇਖੀ ਆ।
ਹਾਂਜੀ
ਵੈਸੇ ਇਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਆ।
ਜੀ।
ਇਹਦਾ ਨਾਈ ਭਾਈਚਾਰੇ ਦੇ ਨਾਲ ਜਾਂ ਤੁਹਾਡੇ ਦੇ ਨਾਲ ਇਹਨਾਂ ਦਾ ਕੀ ਰਿਸ਼ਤਾ ਕੀ ਆ?
ਇਹ ਆਪਣੇ ਜਿਵੇਂ ਭਗਤ ਹੋਏ ਨੇ ਪਹਿਲਾਂ ਜੀ, ਜਿਵੇਂ ਬਾਬੇ ਨਾਨਕ ਦੇ ਟਾਈਮ ਦੇ ਭਗਤ ਹੋਏ ਨੇ।
ਹੂੰ।
ਇਹਨਾਂ ਦੇ ਦੋ ਜਨਮ ਹੋਏ ਨੇ ਜੀ।
ਅੱਛਾ।
ਇਹ ਨਾਈ ਬਰਾਦਰੀ ਚੋਂ ਸੀਗੇ ਧੰਨ ਧੰਨ ਬਾਬਾ ਸੈਨ ਭਗਤ ਜੀ।
ਹੂੰ
ਇਹਨਾਂ ਦੇ ਨਾਮ ਨਾਲ ਹੀ ਸਾਨੂੰ ਰਾਜੇ ਵੀ ਕਿਹਾ ਜਾਂਦਾ। ਜਿਵੇਂ ਲੋਕ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਲੋਕ ਨਾ ਕਾਸਟ ਲੁਕਾਉਂਦੇ ਆ, ਬਟ ਜੇ ਕੋਈ ਵੀਡੀਓ ਧਿਆਨ ਨਾਲ ਦੇਖੂਗਾ ਇਹ ਕਾਸਟ ਦਾ ਬੰਦਾ ਤੇ ਅੱਜ ਉਹ ਆਪਣੀ ਨਾਈ ਜਾਤ ਦੇ ਉੱਤੇ ਤੇ ਉਹ ਮਾਣ ਕਰੂਗਾ ਤੇ ਨਾ ਕਿ
ਹੂੰ। ਵੈਸੇ ਤਾਂ ਆਮ ਹੁੰਦਾ ਵੀ ਲੋਕ ਸ਼ਰਮ ਮੰਨਦੇ ਆ ਯਾਰ ਦੱਸਣ ਤੋਂ ਵੀ ਮੈਂ ਨਾਈ ਆ ਨਾ।
ਨਹੀਂ ਬਈ ਲੁਕਾਉਂਦੇ ਨੇ ਯਾਰ, ਸਾਰੇ ਲੁਕਾਉਂਦੇ ਆ।
ਹੂੰ
90% ਲੋਕ ਆਪਣੀ ਕਾਸਟ ਲੁਕਾਉਂਦੇ ਨੇ ਕਿ ਕਟਿੰਗ ਵਾਲੇ ਹੁੰਦਾ ਵੀ ਨਾਈ।
ਹੂੰ
ਜਿਹੜੇ ਅੱਜ ਕੱਲ੍ਹ ਲੋਕੀ ਨੇ ਉਹਨਾਂ ਨੇ ਇੱਕ ਟੈਗ ਲਾਤਾ ਜਿਹੜਾ ਵਾਲ ਕੱਟਦਾ ਉਹ ਨਾਈ ਹੈ।
ਹੂੰ।
ਨਹੀਂ, ਉਹ ਨਾਈ ਨਹੀਂ ਹੈਗੇ। ਨਾਈਆਂ ਦੇ ਪਿੱਛੇ ਹਿਸਟਰੀ ਬਹੁਤ ਵੱਡੀ ਹੈ।
ਹੂੰ।
ਪਹਿਲੀ ਗੱਲ ਤਾਂ ਇਹ ਨਾਈ ਕਾਸਟ ਹੈ ਹੀ ਨਹੀਂ, ਸਭ ਤੋਂ ਵੱਡੀ ਗੱਲ ਹੈ।
ਅੱਛਾ। ਹੂੰ
ਇਹ ਜਦ ਸਭ ਤੋਂ ਪਹਿਲਾਂ ਜਦ ਆਪਣੇ ਗੋਰਿਆਂ ਦਾ ਰਾਜ ਹੋਇਆ ਜਾਂ ਕੁਝ ਵੀ ਹੈ, ਇਹ ਜਾਤ ਨੂੰ ਬਦਲ ਕੇ ਨਾਮ ਦੇ ਕੇ ਗਏ ਨਾ ਗੋਰੇ।
ਹੂੰ
ਇਹ ਇੱਕ ਹੁੰਦੇ ਸੀ ਪੰਡਤ।
ਹੂੰ
ਚਲੋ ਸਿੱਖ ਧਰਮ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ, ਬਹੁਤ ਜ਼ਿਆਦਾ ਪੁਰਾਤਨ ਟਾਈਮ ਦੀਆਂ ਗੱਲਾਂ ਨੇ ਪਹਿਲਾਂ ਦੀਆਂ, ਉਦੋਂ ਹੋਏ ਨੇ ਆਪਣੇ ਬਾਬਾ ਜੀ ਬਾਰੇ ਬਾਅਦ ਚ ਦੱਸਦਾ ਤੁਹਾਨੂੰ ਮੈਂ, ਪਹਿਲਾਂ ਆਪਾਂ ਇਹਦੇ ਤੇ ਗੱਲ ਕਰ ਲਈਏ ਕਿ ਨਿਆਂ ਕਰਨ ਵਾਲੇ ਬੰਦੇ ਸੀ,
ਹੂੰ। ਅੱਛਾ।
ਪੰਡਤ ਹੁੰਦੇ ਸੀਗੇ।
ਹੂੰ
ਪੰਡਤ ਆਪਣੀ ਸੁੱਚਮ ਰੱਖਦੇ ਹੁੰਦੇ ਸੀ ਬਹੁਤ ਜ਼ਿਆਦਾ, ਤੇ ਉਹ ਕਿਸੇ ਨੂੰ ਲਾਗੇ ਨਹੀਂ ਲਾਉਂਦੇ ਸੀ, ਜਿਵੇਂ ਛੂਤ ਅਛੂਤ ਜੋ ਵੀ ਚੱਲਦਾ ਹੋਣਾ ਉਸ ਸਮੇਂ, ਮੈਨੂੰ ਪ੍ਰੋਪਰ ਐਡਾ, ਹਾਂ ਹਾਂਜੀ ਹਾਂ।
ਹੂੰ। ਉਦੋਂ ਛੂਤ ਅਛੂਤ ਬਹੁਤ ਕਹਿੰਦੇ ਹੁੰਦਾ ਸੀਗਾ।
ਤੇ ਉਹਨਾਂ ਦੇ ਵਿਚਾਲੇ ਇੱਕ ਬੰਦਾ ਹੁੰਦਾ ਸੀਗਾ, ਉਹ ਜੋ ਕਲੋਜ਼ ਹੁੰਦਾ ਸੀਗਾ ਪੰਡਤਾਂ ਦੇ ਬਹੁਤ, ਪੰਡਤ ਬੁੱਧੀਜੀਵੀ ਗਿਆਨ ਬਹੁਤ ਹੁੰਦਾ ਸੀ ਉਹਨਾਂ ਨੂੰ, ਹਰ ਇੱਕ ਚੀਜ਼ ਦਾ ਗਿਆਨ।
ਹੂੰ
ਜਿਵੇਂ ਕਿ ਇਹਨੇ ਰਿਸ਼ਤਾ ਕਰਨਾ, ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਲਾਗੀ ਵੀ ਬਣਾ ਦਿੱਤੇ ਗਏ ਨੇ ਇਹ ਮੜਤੀਆਂ, ਇਹ ਜਾਤਾਂ ਕਹਿੰਦੇ ਆਪਾਂ ਨੂੰ।
ਹੂੰ ਹੂੰ
ਤੇ ਉਹ ਕੀ ਕਰਦੇ ਸੀਗੇ, ਜਿਵੇਂ ਰਾਜੇ ਨੇ ਉਹਨੇ ਆਪਣੇ ਕਹਿਤਾ, ਪੰਡਤ ਜੀ ਨੇ ਕਹਿਤਾ ਵੀ ਬੁੱਧੀਜੀਵੀ ਸੀਗੇ ਬਹੁਤ ਜ਼ਿਆਦਾ ਆਪਣੇ ਵਾਲੇ ਇਹ, ਜਿਹੜੇ ਨਾਈ ਜਾਤ ਦੇ ਬੰਦੇ ਸੀ, ਬੁੱਧੀਜੀਵੀ ਸੀ, ਸਮਝਦਾਰ ਬਹੁਤ ਸੀਗੇ ਤੇ ਸਾਫ਼ ਸੁੱਚੇ ਬਹੁਤ ਸੀਗੇ।
ਹੂੰ ਹੂੰ ਹੂੰ
ਤੇ ਇਹਨਾਂ ਨੂੰ ਗੱਲ ਜਿਵੇਂ ਕੋਈ ਕਹਿਣੀ ਆ ਤਾਂ ਪੰਡਤ ਜੀ ਨੇ ਇਹਨਾਂ ਨੂੰ ਕਹਿਣੀ ਆ, ਇਹਨਾਂ ਨੇ ਅੱਗੇ ਕਹਿਣੀ ਆ ਪਬਲਿਕ ਦੇ ਵਿੱਚ, ਵਿੱਚ ਹੁੰਦੇ ਸੀਗੇ ਇਹ, ਤੇ ਵਿਚੋਲੇ ਲਾ ਲਓ ਜਿਵੇਂ ਆਪਾਂ ਕਹਿ ਦਿੰਦੇ ਆ, ਤੇ ਉਹਨਾਂ ਨੇ ਇਹਨਾਂ ਦੇ ਹੱਥ ਦੀ ਰੋਟੀ ਖਾ ਲੈਂਦੇ ਸੀਗੇ।
ਹੂੰ
ਜਿਹੜੇ ਕਿ ਇਹਨਾਂ ਹੱਥ 'ਚ ਨਾ ਕਲਾ, ਕੁਦਰਤੀ ਕਲਾ, ਇਹ ਕਲਾ ਦਾ ਕੰਮ ਹੈ। ਹੁਣ ਇਹਦੇ ਵਿੱਚ ਇਹ ਸੀਗਾ ਕਿ ਜਿਵੇਂ ਉਹਨਾਂ ਨੇ ਜਾ ਕੇ ਰਿਸ਼ਤਾ ਦੇਖ ਕੇ ਆਉਣਾ ਹੁੰਦਾ ਸੀ।
ਅੱਛਾ।
ਜਿਵੇਂ ਬੰਦਾ ਆਪਣਾ ਕੋਈ ਪੰਡਤ ਜੀ ਨੇ ਕਹਿਤਾ ਕਿ ਤੁਸੀਂ ਆਹ ਚੀਜ਼ ਇੱਦਾਂ ਇੱਦਾਂ ਜਾਓ ਭਾਈ ਵੀ ਫਲਾਣੇ ਦੇ ਕੁੜੀ ਦੇ, ਕਿਉਂਕਿ ਇੰਨੇ ਪੜ੍ਹੇ ਲਿਖੇ ਸਮਝਦਾਰ ਲੋਕ ਨਹੀਂ ਸੀਗੇ ਉਹ ਟਾਈਮ ਦੇ ਵਿੱਚ, ਬੰਦਾ ਜੱਜ ਕਰਨਾ ਨਹੀਂ ਆਉਂਦਾ ਸੀ ਉਹਨਾਂ ਨੂੰ। ਤੇ ਉਹ ਆਪਣੀ ਗੱਲ ਦੇਖਣ ਦੇ ਲਈ ਵੀ ਸਾਡੇ ਪਿੰਡ ਦੀ ਨੂੰਹ ਆ ਜਾਂ ਕੁੜੀ ਆ ਜਾਂ ਕੁਛ ਵੀ ਹੈ, ਜਾਂ ਪਿੰਡ 'ਚ ਆਉਣਾ ਜਾਂ ਪਿੰਡ 'ਚ ਜਾਣੀ ਹੈ ਕੁੜੀ ਜਾਂ ਮੁੰਡਾ ਵਿਆਹੁਣਾ ਕੁਛ ਵੀ ਆ, ਤਾਂ ਉਹ ਥੋਕ ਪਰਖ ਕੇ ਕੁੱਲ ਵਜਾ ਕੇ ਨਾ ਡੰਡੇ ਦੀ ਨੋਕ ਤੇ ਜਾਂ ਕੁੱਲ ਵਜਾ ਕੇ ਐਨ ਗੱਲ ਕਰਕੇ ਆਉਂਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਦੁਖੀ ਨਾ ਹੋਵੇ ਇੱਥੇ ਆ ਕੇ ਤੇ ਉਹ ਸੀਗੇ ਇੱਕ ਰੀਜ਼ਨ ਹੈ ਨਾ ਕਿ ਸਮਝਦਾਰ ਸੀਗੇ, ਬੁੱਧੀਜੀਵੀ ਸੀਗੇ।
ਜੀ। ਹੂੰ
ਹੁਣ ਅਲਾਗੀ ਵੀ ਕਿਹਾ ਜਾਂਦਾ, ਸਾਰਾ ਕੁਝ ਕਹਿ ਜਾਂਦੇ ਨੇ ਨਾ।
ਹੂੰ
ਲੋਕਾਂ ਨੇ ਨਾ ਸਮੇਂ ਦੇ ਹਿਸਾਬ ਨਾਲ ਚੇਂਜ ਕਰਦੇ ਕਰਦੇ ਅੱਜ ਕੁਝ ਹੋਰੇ ਬਣ ਗਿਆ। ਲੋਕੀ ਨੂੰ ਆਪਣੀ ਜਾਤ ਤੋਂ ਹੀ ਨਫ਼ਰਤ ਹੋ ਗਈ। ਹੁਣ ਮੈਂ ਨਾਈਆਂ ਦਾ ਮੁੰਡਾ, ਮੈਂ ਤਾਂ ਹਰ ਇੱਕ ਜਗ੍ਹਾ ਬਹਿ ਕੇ ਕਹਿਣਾ।
ਇਹ ਵੀ ਆ ਨਾ, ਹੁਣ ਜਿਵੇਂ ਅੰਗਰੇਜ਼ੀ ਦਾ ਸੌਖਾ ਕਹਿੰਦੇ ਵਧੀਆ ਲੱਗਦਾ, ਬਾਰਬਰ ਕਹਿ ਲਓ ਜਾਂ ਜਿਵੇਂ ਸਲੂਨ ਵਾਲੇ ਕਹਿ ਲੈਂਦੇ ਆ, ਸਲੂਨ ਸ਼ਾਪ ਆ ਸਾਡੀ।
ਜੀ।
ਆਮ ਤੌਰ ਦੇ ਉੱਤੇ ਤਾਂ ਕਹਿੰਦੇ ਨਾਈ ਦੀ ਦੁਕਾਨ ਜਿਹੜੀ ਪਿੰਡਾਂ ਦੇ ਵਿੱਚ ਪ੍ਰਚਲਿਤ ਹੈਗੀ ਆ ਸਹੀ ਮਾਇਨੇ 'ਚ।
ਪਿੰਡ 'ਚ ਕਹਿੰਦੇ ਅੱਜ ਕੱਲ੍ਹ ਨਾ ਇੱਕ ਦੱਸਦਾ ਸੀ, ਜਿਹੜੇ ਨਾਈਆਂ ਦੇ ਮੁੰਡੇ ਸੀ ਨਾ, ਉਹ ਤਾਂ ਕੰਮ ਛੱਡ ਗਏ, ਉਹ ਤਾਂ ਕਰਦੇ ਨੀ ਗੇ।
ਪਰ ਹੂੰ ਹੂੰ
ਹੁਣ ਜਿਹਨੇ ਬਾਹਰ ਜਾਣਾ ਉਹ ਕਾਸਟ ਨਹੀਂ ਦੇਖਦਾ, ਉਹ ਦੇਖਦਾ ਸੌਖਾ ਕੰਮ ਆ, ਵਧੀਆ, ਮੇਰੇ ਕੋਲ ਵੀ ਬੱਚੇ ਲੱਗੇ ਹੋਏ ਨੇ, ਕੰਮ ਸਿੱਖਦੇ ਨੇ ਬਾਈ, ਪੱਗਾਂ ਵੀ ਬੰਨੀਆਂ ਹੋਈਆਂ, ਦਾੜੀਆਂ ਕੱਟੀਆਂ ਹੋਈਆਂ ਪ੍ਰੋਪਰ, ਚਲੋ ਸਰੂਪ 'ਚ ਨਹੀਂ ਹੈਗੇ, ਤੇ ਉਹ ਵੀ ਕੰਮ ਸਿੱਖਣ ਆਉਂਦੇ ਨੇ।
ਹੂੰ
ਤੇ ਉਹਨਾਂ ਨੂੰ ਇਹ ਆ ਕਿ ਇੱਥੇ ਕਾਸਟ ਹੈ, ਉੱਥੇ ਕਾਸਟ ਨਹੀਂ, ਉੱਥੇ ਜਾ ਕੇ ਬਾਹਰ ਜਾ ਕੇ ਇਹਦੇ ਨਾਲੋਂ ਵੀ ਗੰਦੇ ਕੰਮ ਕਰਨੇ ਪੈਂਦੇ ਨੇ।
ਹੂੰ
ਜੇ ਇਹਨਾਂ ਨੂੰ ਕੋਈ ਕਹਿ ਦਿੰਦੇ ਨਾ ਗੰਦੇ ਕੰਮ ਕਰਨੇ ਆ, ਕਿਹੜਾ ਗੰਦਾ ਕੰਮ ਆ, ਹੁਣ ਅਸੀਂ ਕੱਪੜੇ ਪਾ ਕੇ ਆਉਂਦੇ ਆ, ਏਦਾਂ ਹੀ ਆਉਂਦੇ ਆ, ਏਦਾਂ ਹੀ ਚਲੇ ਜਾਂਦੇ ਆ।
ਹੂੰ
ਸ਼ਾਹੀ ਆ, ਤਾਂ ਇਹਨਾਂ ਨੂੰ ਰਾਜੇ ਵੀ ਕਿਹਾ ਜਾਂਦਾ।
ਹੂੰ
ਰਾਜੇ ਵੀ ਦੇਣ ਬਾਬਾ ਜੀ ਦੀ ਆ, ਜੋ ਵੀ ਹੋਇਆ ਨਾ ਪਿੱਛੇ ਉਹ ਹਿਸਟਰੀ ਆ ਜਾਣੀ ਅੱਗੇ।
ਹੂੰ
ਉਸ ਤੋਂ ਬਾਅਦ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਆਪਣਾ ਸਰਜਨ ਹੋਏ ਨੇ ਜਿਵੇਂ ਅੱਜ ਵੱਡੇ, ਇਹ ਵੀ ਨਾਈਆਂ ਦੀ ਦੇਣ ਹੈ।
ਹੂੰ ਹੂੰ
ਇਹ ਜਿਵੇਂ ਅੱਗੇ ਪ੍ਰਥਾ ਹੁੰਦੀ ਸੀਗੀ ਨੱਕ ਵੱਢ ਦੇਣਾ, ਕੁੱਲ ਮਿਲਾ ਕੇ ਬੰਦੇ ਨੂੰ ਕੁਛ ਨਹੀਂ ਕਹਿੰਦੇ, ਕੁੱਟ ਮਾਰਦੇ ਨਹੀਂ ਹੁੰਦੇ ਸੀ, ਆਪਾਂ ਕਹਿੰਦੇ ਤੂੰ ਨੱਕ ਵਢਾਇਆ, ਅੱਜ ਕੱਲ੍ਹ ਕਹਾਵਤ ਆ ਉਹ।
ਹੂੰ ਹੂੰ
ਉਸ ਟਾਈਮ ਕੋਈ ਰਾਜਾ ਸੀਗਾ, ਉਹ ਲੜਾਈ 'ਚ ਹਾਰ ਗਿਆ, ਉਹਨੇ ਨਾ ਉਹਦੀ ਨੱਕ ਵੱਢਤੀ ਆਪਣੇ ਵਾਲੇ ਬੰਦੇ ਨੇ ਕਿਸੇ ਨੇ, ਉਹ ਇੱਕ ਨੇ ਨਾ ਆਪਣਾ ਕੱਟਿਆ ਹੋਇਆ ਨੱਕ ਚੱਕ ਕੇ ਚੱਲ ਪਿਆ।
ਹੂੰ ਹੂੰ
ਦੁਨੀਆ ਉੱਤੇ ਜਿਹੜੀ ਅੱਜ ਸਰਜਰੀ ਹੋ ਰਹੀ ਹੈ ਜਾਂ ਕੁਛ ਵੀ ਹੋ ਰਿਹਾ, ਤੁਸੀਂ ਦੇਖ ਰਹੇ ਹੋਵੋਗੇ ਡਾਕਟਰੀ ਟ੍ਰੀਟਮੈਂਟ, ਟਾਂਕੇ ਵੀ ਲੱਗਦੇ ਆ, ਕੁਛ ਵੀ ਆ, ਤੇ ਉਹ ਜਿਹੜੇ ਨਿਆਂ ਕਰਦੇ ਹੁੰਦੇ ਸੀ ਬੰਦੇ, ਇਹਨਾਂ ਦੇ ਹੱਥ 'ਚ ਕਲਾ ਹੀ ਇੰਨੀ ਸੀਗੀ ਕਿ ਉਹ ਨੱਕ ਜੋੜਤਾ ਉਹਨਾਂ ਨੇ ਬੰਦੇ ਦਾ।
ਅੱਛਾ।
ਉੱਥੋਂ ਇਹ ਕਲਾ ਆਪਣੀ ਬਾਹਰ ਗਈ ਹੈ।
ਹੂੰ।
ਗੋਰਿਆਂ ਨੇ ਦੇਖਿਆ ਵੀ ਤੇਰਾ ਨੱਕ ਵੱਢਤਾ ਸੀ, ਇਹ ਨੱਕ ਜੁੜਿਆ ਕਿਵੇਂ ਹੋਇਆ? ਅੱਜ ਤੱਕ ਇਹ ਚੀਜ਼ ਕਦੇ ਹੋਈ ਨਹੀਂ ਸੀ।
ਹੂੰ।
ਅੱਜ ਕੱਲ੍ਹ ਜਿੰਨੇ ਵੱਡੇ ਵੱਡੇ ਆਪਰੇਸ਼ਨ ਹੁੰਦੇ ਆ, ਬਾਈਪਾਸ ਸਰਜਰੀ ਕੁਝ ਵੀ ਹੁੰਦੀ ਹੈ, ਇਹ ਉੱਥੋਂ ਹੀ ਸਟਾਰਟ ਹੋਇਆ ਸੀ ਵੀ ਇਹ ਸਰਜਰੀਆਂ ਕਰਦੇ ਹੁੰਦੇ ਸੀ, ਨਿਆਂ ਕਰਦੇ ਸੀ, ਹਰ ਇੱਕ ਕਿਸਮ ਦਾ ਨਿਆਂ ਦਾ ਗੁਣ ਇਹਨਾਂ ਕੋਲ ਸੀਗਾ, ਬੁੱਧੀ ਨਾਲੋਂ ਵੀ, ਹੱਥ ਨਾਲੋਂ ਵੀ, ਹਰ ਇੱਕ ਚੀਜ਼ ਨਾਲੋਂ।
ਹੂੰ। ਹੂੰ। ਹੂੰ।
ਹੁਣ ਇਹ ਕਲਾ ਆ ਜਾਂਦੀ ਹੈ, ਫਿਰ ਉਹ ਸਲੂਨ ਲਾਈਨ ਦੇ ਵਿੱਚ ਆ ਗਏ।
ਹੂੰ।
ਸਲੂਨ ਲਾਈਨ ਦੇ ਵਿੱਚ ਉਦੋਂ ਕੀ ਹੋਇਆ ਵੀ ਆਲ ਇੰਡੀਆ ਦੇ ਜਿਹੜੇ ਆਪਣੇ ਬਾਰਬਰ ਨੇ ਜਾਂ ਨਾਈ ਨੇ ਕੁਝ ਵੀ ਨੇ, ਉਹ ਬਾਬਾ ਸੈਨ ਭਗਤ ਜੀ ਦੇ ਜਾ ਕੇ ਨਾ ਭਾਈ ਦੂਜ ਵਾਲੇ ਦਿਨ ਮੱਥਾ ਟੇਕਦੇ ਨੇ।
ਹੂੰ।
ਸਾਡੇ ਉੱਥੇ ਭਾਈ ਦੂਜ ਦਾ ਟਿੱਕਾ ਪ੍ਰਤਾਪਪੁਰਾ ਪਿੰਡ ਪੈ ਜਾਂਦਾ ਫਿਲੌਰ ਦੇ ਕੋਲੇ, ਉੱਥੇ ਲੱਗਦਾ।
ਅੱਛਾ।
ਇਹਨਾਂ ਨੇ ਹੌਲੀ ਹੌਲੀ ਗੋਰਿਆਂ ਨੇ ਆਪਣਾ ਟੈਲੈਂਟ ਇੱਥੋਂ ਲੈ ਕੇ ਗਏ ਨੇ ਉੱਧਰ ਆਪਣੀ ਕੰਟਰੀ ਤੇ, ਉਹਨਾਂ ਨੇ ਆਪਣੇ ਕੰਮ ਨੂੰ ਸਾਡੇ ਵੱਲ ਨੂੰ ਡਿਵੈਲਪ ਕੀਤਾ ਤੇ ਸਾਨੂੰ ਨਾਮ ਦਿੱਤਾ ਹੌਲੀ ਹੌਲੀ ਨਿਆਂ ਤੋਂ ਨਾਈ, ਨਾਈ ਵਾਲਾ।
ਹੂੰ। ਨਾਈ। ਹੂੰ।
ਠੀਕ ਹੈ ਜੀ। ਆਪਾਂ ਨੂੰ ਅੱਜ ਦੇ ਟਾਈਮ 'ਚ ਨਾਈ ਕਿਹਾ ਜਾਂਦਾ, ਬਟ ਮੈਨੂੰ ਨਹੀਂ ਲੱਗਦਾ ਕਿ ਮੈਂ ਨਾਈ ਹੈਗਾ।
ਹੂੰ।
ਮੈਂ ਤਾਂ ਨਿਆਂ ਕਰਨ ਵਾਲਾ ਬੰਦਾ, ਜੇ ਮੇਰੇ ਕੋਲ ਕੋਈ ਬਹਿੰਦਾ ਤਾਂ ਮੈਂ ਸੱਚ ਵੱਲ ਹੀ ਜਾਂਦਾ, ਮੈਂ ਝੂਠ ਵੱਲ ਜਾਂਦਾ ਹੀ ਨਹੀਂ।
ਹੂੰ।
ਠੀਕ ਹੈ। ਉਹ ਕੰਮ ਜਿੱਦਾਂ ਪਿੱਛੇ ਮੈਂ ਬਾਬਾ ਜੀ ਬਾਰੇ ਸੋਚਿਆ, ਮੈਂ ਇੰਸਪਾਇਰ ਹੋਇਆ ਇਹਨਾਂ ਤੋਂ। ਮੈਂ ਲਾਈਨ ਦੇ ਵਿੱਚ ਨਹੀਂ ਸੀਗਾ, ਸਾਡਾ ਹੋਟਲ ਦਾ ਕੰਮ ਸੀ, ਢਾਬੇ, ਜਾਣੀ ਕਿ ਕਹਿ ਲਓ ਜੇ ਕਹਿੰਦੇ ਨਾ ਉਸ ਟਾਈਮ ਵੀ ਫੂਡ ਵਧੀਆ ਬਣਾਉਂਦੇ ਸੀਗੇ, ਤੇ ਅੱਜ ਦੇ ਟਾਈਮ 'ਚ ਮੇਰੇ ਤੋਂ ਕੁਛ ਮਰਜ਼ੀ ਬਣਾ, ਮੇਰੇ 'ਚੋਂ ਕਲਾ ਹੈਗੀ, ਮੈਂ ਰੋਟੀ ਪਾਣੀ ਵਧੀਆ ਬਣਾਉਂਦਾ ਸੀ, ਤੰਦੂਰ ਵਾਲੀਆਂ ਲਾ ਲਓ, ਮੱਕੀ ਵਾਲੀਆਂ, ਜਿਹੜੀਆਂ ਬਣਾਉਣੀਆਂ ਬਣਵਾ ਲਓ, ਮੈਨੂੰ ਆਉਂਦੀਆਂ ਨੇ।
ਹੂੰ। ਅੱਛਾ। ਹੂੰ। ਹੂੰ। ਹੂੰ।
ਕਿ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇਹ ਬਰਾਦਰੀ 'ਚ ਜਨਮ ਲਿਆ।
ਹੂੰ।
ਹੋਰਾਂ ਨਾਲੋਂ ਬਹੁਤ ਚੰਗੇ ਆ ਜੀ। ਮੈਂ ਸਭ ਕਿਤੇ ਦੇਖਿਆ ਵੀ ਕੰਮ ਵੰਡੇ ਗਏ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੈਗਾ, ਮੇਨ ਹੁੰਦੀ ਆ ਦਸਾਂ ਨੌਹਾਂ ਦੀ ਕਿਰਤ।
ਹੂੰ।
ਜੇ ਤੁਸੀਂ ਦਸਾਂ ਨੌਹਾਂ ਦੀ ਕਿਰਤ ਕਰਦੇ ਹੋ ਤਾਂ ਰੱਬ ਨੇ ਰੰਗ ਭਾਗ ਵੀ ਲਾਏ ਹੋਏ ਨੇ।
ਜੀ।
ਬਾਬਾ ਜੀਆਂ ਦਾ ਇਹ ਸੀਗਾ ਕਿ ਬਾਬਾ ਜੀ ਦਾ ਨਾਮ ਸੈਨ ਭਗਤ ਸੀਗਾ।
ਹੂੰ।
ਇਹ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਜਨਮ ਸਥਾਨ ਹੈ, ਗੁਰਦੁਆਰਾ ਸਾਹਿਬ ਉੱਥੇ। ਤੇ ਇਹਨਾਂ ਨੇ ਜਿਵੇਂ ਕੋਈ ਇਹਨਾਂ ਕੋਲ ਆਉਂਦਾ ਸੀ ਪ੍ਰਤਾਪਪੁਰੇ ਪਿੰਡ ਦੇ ਵਿੱਚ, ਇਹ ਪਿੰਡੋਂ ਬਾਹਰ ਗੁਰਦੁਆਰਾ ਹੈ, ਜੇ ਬਾਬਾ ਜੀ ਦੀ ਕੋਈ ਕਲਾ ਦੇਖਣੀ ਤਾਂ ਪਿੰਡ ਦੇ ਵਿੱਚ ਤੁਸੀਂ ਜਾ ਕੇ ਗੇੜਾ ਮਾਰ ਕੇ ਆਇਓ, ਇੱਕ ਵੀ ਘਰ ਨਹੀਂ ਗਾ ਉੱਥੇ, ਸਿਰਫ ਕੋਠੀਆਂ ਹੀ ਕੋਠੀਆਂ ਦਿਖਣਗੀਆਂ ਤੁਹਾਨੂੰ।
ਹੂੰ। ਅੱਛਾ।
ਵੀ ਪਿੰਡ ਦੇ ਵਿੱਚ ਕੋਠੀਆਂ ਹੀ ਕੋਠੀਆਂ ਨੇ, ਅਸੀਂ ਜਾਂਦੇ ਹਾਂ ਜਿਵੇਂ ਹੁਣ ਹਨਾ, ਤੇ ਉਹ ਚੀਜ਼ ਦੇਖ ਕੇ ਪਤਾ ਲੱਗਦਾ ਕਿ ਸਾਰਾ ਪਿੰਡ ਸਵੇਰੇ 4 ਵਜੇ ਬਾਬਾ ਜੀ ਦੇ ਗੁਰਦੁਆਰੇ ਹੁੰਦਾ,
ਅੱਛਾ, ਇੰਨੀ ਸ਼ਰਧਾ ਹੈਗੀ।
ਇੰਨੀ ਸ਼ਰਧਾ ਜੀ।
ਹੂੰ।
ਬਾਬਾ ਜੀ ਕੀ ਕਰਦੇ ਸੀਗੇ, ਬਾਬਾ ਜੀ ਨੇ ਜਿਵੇਂ ਕੋਈ ਰਾਹਗੀਰ ਆਉਣਾ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਤੇ ਨਾਮ ਜਪਣਾ, ਉੱਥੇ ਬਹਿ ਕੇ ਕੀਰਤਨ ਕਰਨੇ ਇਕੱਠੇ ਹੋ ਕੇ, ਸਾਧੂ ਸੰਤ ਆ ਜਾਂਦੇ ਸੀ ਇਹਨਾਂ ਕੋਲੇ ਕਿ ਭਗਤ ਬੰਦੇ ਸੀ, ਬਿਰਤੀ ਮਾਲਕ ਨਾਲ ਸੀਗੀ।
ਹੂੰ। ਜੀ।
ਤੇ ਇਹ ਇਹਨਾਂ ਨੇ ਲੰਗਰ ਪਾਣੀ ਦਾ ਪ੍ਰਬੰਧ ਕਰਨਾ, ਪ੍ਰਸ਼ਾਦਾ ਛਕਾਉਣਾ। ਇਹ ਕੀ ਕਰਦੇ ਸੀ, ਵਾਲ ਨਹੀਂ ਸੀ ਕੱਟਦੇ।
ਅੱਛਾ।
ਇੱਕ ਗੱਲ ਕਲੀਅਰ ਕਰਦਾ ਇੱਥੇ ਮੈਂ, ਵਾਲ ਨਹੀਂ ਸੀ ਕੱਟਦੇ ਇਹ।
ਹੂੰ। ਇਹ ਆਪ ਤਾਂ ਵਾਲ ਕੱਟਦੇ ਨਹੀਂ ਸੀ, ਫਿਰ ਇਹ ਗੁਰੂ ਉਹਨਾਂ ਦੇ ਬਣੇ ਮੰਨਦੇ ਉਹ ਲੋਕ ਨੇ ਜਿਹੜੇ ਵਾਲ ਕੱਟਦੇ ਨੇ ਲੋਕਾਂ ਦੇ।
ਇਹ ਉਹੀ ਨਹੀਂ ਦੱਸਦਾ ਜੀ, ਉਹੀ ਆ ਗਿਆ ਨਾ, ਹੌਲੀ ਹੌਲੀ ਚੇਂਜ ਹੁੰਦਾ ਗਿਆ ਸਿਸਟਮ, ਹੌਲੀ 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 ਚੇਂਜ ਹੁੰਦਾ, ਕਿੱਧਰ ਨੂੰ ਜਾ ਰਿਹਾ।
ਹੂੰ। ਹੂੰ।
ਤੇ ਇੱਕ ਚੀਜ਼ ਹੋਰ ਹੈ ਕਿ ਮੈਂ ਮਹਾਰਾਜ ਦਾ ਸਰੂਪ ਲਿਆਉਣਾ, ਮੇਰੇ ਸਲੂਨ 'ਚ ਕਿਸੇ ਨੇ ਆਉਣ ਨਹੀਂ ਦੇਣਾ।
ਹੂੰ
ਤੇ ਸਾਨੂੰ ਜਾਂ ਤਾਂ ਮੋਸਟਲੀ ਦੇਖ ਲਿਓ ਬੰਦੇ ਪੀਰਾਂ ਨੂੰ ਮੰਨਦੇ ਹੋਣਗੇ ਸਲੂਨ ਵਾਲੇ, ਵੀ ਮੈਂ ਵੀਰਵਾਰ ਨੂੰ ਮੱਥਾ ਟੇਕਣ ਜਾਣਾ ਹਨਾ, ਤੇ ਉਹਨਾਂ ਦੀ ਸ਼ਰਧਾ ਕਈਆਂ ਦੇ ਉੱਥੇ ਜੁੜੀ ਹੋਈ ਹੈ, ਕਈਆਂ ਦੀ ਬਾਬਾ ਜੀਆਂ ਨਾਲ ਆ।
ਹੂੰ
ਪਰ ਇਹ ਹਿਸਟਰੀ ਕਿਸੇ ਨੂੰ ਵੀ ਨਹੀਂ ਪਤਾ ਹੈਗੀ। ਹੋਣਗੇ ਬਹੁਤ ਬੰਦੇ ਹੋਣਗੇ, ਵਧੀਆ ਹੋਣਗੇ ਜਿਹੜੇ ਹੈਗੇ ਆ, ਪਰ ਮੇਰੇ ਏਜ ਦੇ ਜਾਂ ਨਵੇਂ ਆਉਣੇ ਇਹਨਾਂ ਨੂੰ ਨਹੀਂ ਪਤਾ।
ਹੂੰ
ਚਲੋ ਜੇ ਮੇਰੀ ਫੇਸ ਵੈਲਿਊ ਰੱਬ ਨੇ ਨਾਂ ਦਿੱਤਾ, ਸ਼ਾਇਦ ਮੈਂ ਦੋ ਬੰਦੇ ਸੁਣ ਕੇ ਆਪਣੀ ਹਿਸਟਰੀ ਪਤਾ ਲੱਗ ਜੇ ਇਹਨਾਂ ਨੂੰ। ਅੱਜ ਆਪਾਂ ਗੱਲ ਕਰਨ ਦਾ ਮਤਲਬ ਤਾਂ ਇਹ ਆ ਕਿ ਰਾਜੇ ਦੀ ਸੇਵਾ ਕਰਨ ਜਾਂਦੇ ਹੁੰਦੇ ਸੀਗੇ, ਜਿਵੇਂ ਉਹਨਾਂ ਦੀ ਮਾਲਿਸ਼ ਕਰਨੀ, ਜ਼ਖਮ ਹੋ ਜਾਣੇ, ਮੱਲਮ ਪੱਟੀਆਂ ਕਰਨੀਆਂ।
ਹੂੰ ਜੀ।
ਉੱਥੇ ਦਾ ਲੋਕਲ ਰਾਜਾ ਸੀਗਾ ਜਿਹੜਾ ਫਿਲੌਰ ਸ਼ਹਿਰ ਦਾ ਜਾਂ ਨੇੜੇ ਤੇੜੇ ਕੋਈ ਹੋਣਾ ਰਾਜਾ, ਉਹ ਰਾਜੇ ਦਾ ਮੈਨੂੰ ਇੰਨਾ ਪਤਾ ਨਹੀਂ ਗਾ।
ਹੂੰ ਹੂੰ ਜੀ। ਹੂੰ
ਤੇ ਉਹਦੀ ਮੱਲਮ ਪੱਟੀ ਕਰਦੇ ਇੱਕ ਦਿਨ ਇੱਕ ਨੇ ਨਾ ਨਹੁੰ ਕੱਟਦੇ ਸੀ, ਜਿਵੇਂ ਇਹ ਮੱਲਮ ਪੱਟੀ ਕਰਦੇ, ਬੋਡੀ ਮਸਾਜ ਕਰ ਦਿੰਦੇ ਸੀਗੇ, ਮਾਲਿਸ਼ ਕਰ ਦਿੰਦੇ, ਜਿਵੇਂ ਆਪਾਂ ਅੱਜ ਦੇ ਨਾਲ ਬੋਡੀ ਮਸਾਜ ਕਹਿੰਦੇ ਆ, ਉਹ ਚੀਜ਼ ਸੀ।
ਹੂੰ
ਇਹਨਾਂ ਨੇ ਪਾਠ ਕਰਦੇ ਕਰਦੇ ਇੱਕ ਦਿਨ ਲੇਟ ਹੋ ਗਏ।
ਅੱਛਾ।
ਲੇਟ ਹੋਏ, ਉਹ ਰਾਜਾ ਥੋੜ੍ਹਾ ਜਿਹਾ ਕਰੂੜ ਸੀਗਾ ਵੀ ਰਾਜਾ, ਅਗਲਾ ਕਹਿੰਦਾ ਮੈਂ ਰਾਜਾ।
ਹੂੰ
ਤੇ ਇਹ ਪਾਠ ਕਰਦੇ ਕਰਦੇ ਲੇਟ ਹੋ ਗਏ ਤੇ ਇਹਨਾਂ ਨੇ ਅੱਗੇ ਜਦ ਗਏ ਉੱਥੇ ਇਹਨਾਂ ਨੇ ਮਾਫੀ ਮੰਗੀ ਕਿ ਮੇਰੇ ਤੇ ਗਲਤੀ ਹੋ ਗਈ ਵੀ ਇੱਕਣ ਇੱਕਣ ਕਰਕੇ ਵੀ ਮੈਂ ਤੁਹਾਡਾ ਨਹੀਂ ਕਰ ਸਕਿਆ ਹਨਾ, ਵੀ ਲੇਟ ਹੋ ਗਿਆ, ਮੈਂ ਆ ਨਹੀਂ ਸਕਿਆ। ਤੇ ਉਹ ਕਹਿੰਦੇ ਵੀ ਰੱਬੀ ਰੂਹ ਕੋਈ ਆਈ ਸੀਗੀ ਉੱਥੇ ਕਿ ਉਹ ਰਾਜੇ ਦਾ ਜਿਹੜਾ ਜ਼ਖਮ ਸੀਗੇ ਉਹਨਾਂ ਦੇ ਮੱਲਮ ਪੱਟੀ ਕਰਨੀ ਸੀਗੀ।
ਹੂੰ
ਉਹ ਮੱਲਮ ਪੱਟੀ ਕਰੀ ਤੇ ਰਾਜੇ ਨੂੰ ਅੱਗੋਂ ਉਹਨਾਂ ਨੇ, ਰਾਜੇ ਨੇ ਨਾ ਬਾਬਾ ਜੀ ਨੂੰ ਗਲ ਲਾ ਲਿਆ।
ਹੂੰ
ਕਹਿੰਦੇ ਯਾਰ ਵੀ ਜਿਹੜਾ ਚੀਜ਼ ਤੂੰ ਕੱਲ ਕਰਕੇ ਗਿਆ ਨਾ, ਵੀ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੋਈ ਕਦੇ। ਉਹ ਕਹਿੰਦੇ ਬਾਬਾ ਜੀ ਮੈਂ ਤਾਂ ਕਦੇ ਆਇਆ ਨਹੀਂ, ਵੀ ਕੱਲ ਤਾਂ ਮੈਂ ਆਇਆ ਹੀ ਨਹੀਂ ਤੁਹਾਡੇ ਕੋਲੇ।
ਹੂੰ
ਚਲੋ ਉਹ ਕਹਿੰਦੇ ਨਹੀਂ ਤੂੰ ਕੱਲ ਆ ਕੇ ਗਿਆ ਵਾ। ਇਹ ਕਹਿੰਦੇ ਮੈਂ ਨਹੀਂ ਆਇਆ। ਕਹਿੰਦੇ ਫਿਰ ਉਹ ਕੌਣ ਸੀਗਾ? ਕਹਿੰਦੇ ਮੇਰੇ ਤਾਂ ਸਾਰੇ ਰੋਗ ਹੀ ਤੋੜਤੇ ਉਹ ਬੰਦੇ ਨੇ, ਮੇਰੇ ਜ਼ਖਮ ਠੀਕ ਹੋ ਗਏ, ਵੀ ਮੈਨੂੰ ਬਿਮਾਰੀਆਂ ਸੀ ਉਹ ਵੀ ਨਹੀਂ ਰਹੀਆਂ ਹੈਗੀਆਂ, ਮੈਂ ਤੰਦਰੁਸਤ ਹੋ ਗਿਆ, ਫਿੱਟ ਹੋ ਗਿਆ, ਪ੍ਰੋਪਰ ਵਧੀਆ, ਵੀ ਮੈਂ ਤੇਰੇ ਵਰਗਾ ਸੇਵਕ ਕਦੇ ਦੇਖਿਆ ਨਹੀਂ ਗਿਆ।
ਹੂੰ ਜੀ।
ਉਹਨਾਂ ਨੇ ਕਹਿੰਦੇ ਰਾਜ ਭਾਗ ਦਾ ਵੀ ਇਹਨਾਂ ਨੂੰ ਹਿੱਸਾ ਕੁਛ ਜਾਂ ਰਾਜ ਭਾਗ ਹੀ ਛੱਡਤਾ ਹੋਣਾ ਉਸ ਟਾਈਮ, ਉਹ ਛੱਡਤੇ, ਉੱਥੋਂ ਸਾਨੂੰ ਰਾਜਿਆਂ ਦਾ ਨਾਮ ਵੱਜਿਆ।
ਹੂੰ
ਬਾਬਾ ਜੀ ਦਾ ਦੂਸਰਾ ਜਨਮ ਹੋਇਆ ਭਾਈ ਸਾਹਿਬ ਸਿੰਘ ਦੇ ਰੂਪ ਦੇ ਵਿੱਚ, ਉਹ ਵੀ ਨਾਈ ਜਾਤ ਦੇ ਵਿੱਚੋਂ ਪੰਜ ਪਿਆਰਿਆਂ ਚੋਂ ਸੀਗੇ ਭਾਈ ਸਾਹਿਬ ਸਿੰਘ, ਉਹਦੇ ਗੁਰੂ ਵਾਲੇ ਬਣੇ ਸੀਗੇ ਪ੍ਰੋਪਰ।
ਹੂੰ
ਇਹਨਾਂ ਨੇ ਅੰਮ੍ਰਿਤਪਾਨ ਕੀਤਾ ਜਾਂ ਕੁਛ ਵੀ ਆ, ਉਹ ਪ੍ਰਾਊਡ ਫੀਲ ਹੁੰਦਾ ਵੀ ਬਹੁਤ ਜੇ ਆਪਾਂ ਕਾਸਟ ਦੇ ਲੈਵਲ ਤੇ ਜਾਂਦੇ ਹਾਂ ਤਾਂ ਬਹੁਤ ਕਾਸਟ ਪੰਜ ਉਹਨਾਂ ਚ ਆਉਂਦੀ ਨਹੀਂ ਬੰਦਿਆਂ 'ਚ।
ਹੂੰ
ਕਿੰਨੀਆਂ ਕਾਸਟਾਂ ਸੀਗੀਆਂ ਵੀ ਪੰਜ ਕਾਸਟਾਂ ਹੋਣੀਆਂ ਨੇ, ਜੇ ਲਹਿਦਾ ਲਹਿਦਾ ਵੀ ਆਏ ਹੋਣੇ ਨਾ, ਤਾਂ ਇੱਕ ਕਾਸਟ ਸਾਡੀ ਵੀ ਹੈਗੀ ਆ, ਗੁਰੂ ਮਹਾਰਾਜ ਨਾਲ ਜੁੜੇ ਵੀ ਹੋਏ ਆ ਹਨਾ।
ਹੂੰ
ਇੱਕ ਚੀਜ਼ ਹੋਰ ਆ ਕਿ ਅੱਜ ਦੇ ਟਾਈਮ ਦੇ ਵਿੱਚ ਯੂਪੀ ਦੇ ਬੰਦੇ ਜਾਂ ਬਿਹਾਰ ਦੇ ਬੰਦੇ ਆ ਕੇ ਉਰੇ ਕੰਮ ਕਰਦੇ ਨੇ ਪੰਜਾਬ 'ਚ, ਸਾਡੇ ਵਾਲੇ ਕੰਮ ਛੱਡ ਗਏ, ਕਿਉਂਕਿ ਉਹਨਾਂ ਨੂੰ ਉਹ ਨਿਗਾਹ ਨਾਲ ਦੇਖਿਆ ਨਹੀਂ ਜਾਂਦਾ, ਉਹ ਇੱਜ਼ਤ ਜਾਂ ਰਿਸਪੈਕਟ ਮਿਲਦੀ ਨਹੀਂ, ਅਗਲਾ ਉਹ ਨਾਈ ਕਹਿ ਕੇ ਗੱਲ ਕਰਦਾ।
ਹੂੰ ਹੂੰ ਇਹ ਕਾਰਨ ਆ, ਇਹ ਵੱਡਾ ਕਾਰਨ ਮੰਨਦੇ ਹੋ ਤੁਸੀਂ?
ਮੰਨਦੇ ਆ ਜੀ, ਕੋਈ ਆਪਣੀ ਕਾਸਟ ਕਿਉਂ ਲੁਕਾਊਗਾ?
ਹੂੰ ਹੂੰ
ਉਹ ਨਾਈ ਕਹਿੰਦੇ ਕੁਛ ਵੀ ਆ, ਹੁਣ ਕਿਸੇ ਹੋਰ ਕਾਸਟ ਦਾ ਨਾਂ ਲੈ ਦੋ ਠਾਹ ਪਰਚਾ, ਕੋਈ ਆ ਕੇ ਨਾਈ ਕਹਿੰਦਾ ਕੋਈ ਪਰਚਾ ਹੈਗਾ?
ਹੂੰ ਹੂੰ ਹੂੰ
ਨਹੀਂ ਹੈਗਾ। ਕਿਉਂ ਨਹੀਂ ਗਿਆ? ਇਹ ਚੀਜ਼ਾਂ ਥੋੜ੍ਹੀਆਂ ਉਹਦੀਆਂ ਸੋਚਣੀਆਂ ਪੈਂਦੀਆਂ। ਜੇ ਮੈਨੂੰ ਕੋਈ ਕਹਿੰਦਾ ਮੈਨੂੰ ਤਾਂ ਕੋਈ ਚੱਕਰ ਨਹੀਂ ਪੈਂਦਾ ਜੀ, ਕੋਈ ਚੱਕਰ ਨਹੀਂ ਹੈਗੇ ਆ।
ਹੂੰ
ਜੇ ਮੇਰੇ ਨਾਈ ਕਹਿਣਾ ਕਿਹਨੂੰ ਖੁਸ਼ੀ, ਮੈਨੂੰ ਨਾਈ ਕਹਿਣਾ ਕਿਹਨੂੰ ਖੁਸ਼ੀ ਮਿਲਦੀ ਆ, ਠੀਕ ਆ ਭਰਾਵਾ, ਵੀ ਮੈਨੂੰ ਪਤਾ ਮੈਂ ਕੀ ਆ ਅਸਲ 'ਚ, ਮੈਂ ਕੀ ਕਰਨਾ।
ਹੂੰ ਹੂੰ ਜੀ।
ਦਸਾਂ ਨਹੁੰਆਂ ਦੀ ਕਿਰਤ ਪੱਲੇ ਆਈ ਆ, ਸਭ ਤੋਂ ਵਧੀਆ ਗੁਣ ਹੁਨਰ ਇੰਨੇ ਆ ਗਏ, ਜਨਮ ਤੋਂ ਹੀ ਸਾਨੂੰ ਹੁਨਰ ਮਿਲ ਜਾਂਦਾ ਹਨਾ।
ਹੂੰ ਹੂੰ
ਲੇਡੀਜ਼ ਕੰਮ ਮੈਂ ਸਿੱਖਿਆ, ਜੈਂਟਸ ਕਿਤੋਂ ਸਿੱਖਿਆ ਹੀ ਨਹੀਂ।
ਹੂੰ
ਇਹ ਕੁਦਰਤੀ ਗੋਡ ਗਿਫਟ ਹੁਨਰ ਹੈ ਇੱਕ ਦੇਖਿਆ ਜਾਵੇ। ਜੇ ਮੇਰੀ ਸੀਗੀ ਮਾਲਕ ਨਾਲ ਲਿਵ ਲੱਗੀ ਹੋਈ ਤਾਂ ਮਿਲ ਗਿਆ। ਹੁਣ ਮੇਰੇ ਕਹਿ ਫੋਟੋ ਨਾਲ ਲੱਗੀ ਹੋਈ ਆ।
ਹੂੰ
ਜੇ ਮੈਂ ਕੋਈ ਵੀਡੀਓ ਪਾਉਂਦਾ, ਉਰੇ ਬਹਿ ਕੇ ਵੀਡੀਓ ਪਾਉਂਦਾ, ਰਿਸੈਪਸ਼ਨ ਤੇ ਬਹਿ ਕੇ ਆਪਣੀ, ਤੇ ਪਿੱਛੇ ਫੋਟੋ ਜਾਂਦੀ ਆ, ਲੋਕ ਕਮੈਂਟ ਵੀ ਮਾਰਦੇ ਨੇ ਧੰਨ ਧੰਨ ਬਾਬਾ ਸੈਣ ਭਗਤ ਜੀ, ਜਿਨ੍ਹਾਂ ਨੂੰ ਪਤਾ ਗੁਰਬਾਣੀ ਵਿੱਚ ਵੀ ਤੁਕਾਂ ਇਹਨਾਂ ਦੀਆਂ ਨੇ, ਸੈਣ ਨਾਈ ਦੁਤਕਾਰਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੋਈ ਆ ਬਾਬਾ ਜੀਆਂ ਦੀ।
ਹੂੰ ਹੂੰ
ਕੋਈ ਛੋਟੀ ਮੋਟੀ ਚੀਜ਼ ਤਾਂ ਹੁਣ ਇਹ ਨਹੀਂ ਨਾ।
ਹੂੰ ਬਿਲਕੁਲ।
ਤੇ ਇੱਕ ਚੀਜ਼ ਇਹ ਆ ਜਾਂਦੀ ਹੈ, ਇੱਕ ਚੀਜ਼ ਯੂਪੀ ਬਿਹਾਰ ਵਾਲਿਆਂ ਦੀ ਗੱਲ ਕਰਦੇ ਆਪਾਂ, ਉਹ ਅੱਗੇ ਉਰੇ ਕੰਮ ਕਰਦੇ ਨੇ।
ਹੂੰ ਤੁਹਾਡੇ ਖੰਨੇ ਦੇ ਵਿੱਚ ਲੁਧਿਆਣਾ ਇਲਾਕਾ ਸਾਰਾ ਹੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਵਾਸੀ ਇੱਥੇ ਆਏ ਹੋਏ ਨੇ।
ਹੁਣ ਮੇਰੇ ਕੋਲ ਕੋਈ ਹਾਂਜੀ, ਤੇ ਇਹਦੇ ਵਿੱਚ ਇਹ ਹੈ ਵੀ ਉਹ ਕੰਮ ਕਰਦੇ ਨੇ।
ਹੂੰ
ਦੇਖੋ ਜੀ, ਸਾਨੂੰ ਸਿੱਖ ਮਰਿਆਦਾ ਦਾ ਵੀ ਪਤਾ, ਕੋਈ ਸਾਡੇ ਕੋਲ ਮਹਾਰਾਜ ਦਾ ਪ੍ਰੋਪਰ ਸਰੂਪ ਲੈ ਕੇ ਆਊਗਾ, ਮੈਨੂੰ ਪਤਾ ਕਿ ਮੈਂ ਮਨਾ ਕੀਤਾ ਹੋਇਆ ਸਾਰਿਆਂ ਨੂੰ ਵੀ
ਹੂੰ ਤੁਹਾਡੇ ਕੋਲ ਕੋਈ ਮੰਨ ਲਓ ਗੁਰਸਿੱਖੀ ਆਉਂਦਾ ਹੈਗਾ ਪਹਿਰਾਵੇ ਦੇ ਅੰਦਰ ਜਾਂ?
ਕੋਈ ਬੰਦੇ ਨਾ ਅੱਜ ਕੱਲ੍ਹ ਕੀ ਆ, ਧਰਮ ਨੂੰ ਵੀ ਆਪਣੇ ਹਿਸਾਬ ਨਾਲ ਢਾਲ ਲਿਆ, ਜੋ ਮੈਂ ਦੇਖ ਰਿਹਾ ਲੋਕਾਂ ਨੇ, ਕਿ ਕੈਂਚੀ ਨਹੀਂ ਲਵਾਉਣੀ, ਕੈਂਚੀ ਨਹੀਂ ਲਵਾਉਣੀ ਕਹਿੰਦੇ ਆ।
ਹੂੰ ਹਾਂ। ਜਿਵੇਂ ਕਹਿੰਦੇ ਵੀ ਮੈਂ ਦਾੜੀ ਕਰ ਲਈ ਕਰਾ ਲਾਂ ਹਨਾ, ਦਾੜੀ ਨੂੰ ਕਰਾ ਲਾਂ।
ਹਾਂ ਨਹੀਂ ਕਰ ਲਈ ਕਰ ਲਓ, ਕੋਈ ਨਹੀਂ, ਉਹ ਕੈਮੀਕਲ ਵੇਸਟ ਉਹ ਜੜਾਂ 'ਚ ਨਹੀਂ। ਰੋਮਾਂ ਦੀ ਬੇਅਦਬੀ ਦੇਖੋ, ਮੇਰੇ ਹਿਸਾਬ ਨਾਲ ਜੋ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਰੋਮ ਹੈ ਕੀ, ਪਹਿਲਾਂ ਉਹ ਚੀਜ਼ ਨੂੰ ਸਮਝੋ।
ਹੂੰ
ਦੇਖੋ ਤੁਸੀਂ ਬੰਦਾ ਮਾਰਨਾ, ਮੈਂ ਗੱਲ ਸਮਝਾਉਣਾ ਹੁੰਦਾ, ਬੰਦਾ ਜੇ ਮਾਰਨਾ ਬੇਸ਼ੱਕ ਤੁਸੀਂ ਇੱਟ ਮਾਰ ਕੇ ਮਾਰ ਦਿਓ, ਬੇਸ਼ੱਕ ਉਹਨੂੰ ਅੱਗ ਲਾ ਦਈਏ ਹਨਾ, ਬੇਸ਼ੱਕ ਉਹਨੂੰ ਵੱਢ ਦਈਏ, ਬੰਦਾ ਤਾਂ ਮਰ ਰਿਹਾ ਨਾ, ਰੋਮ ਤਾਂ ਸੜੇ ਰਹੇ ਨੇ ਜੇ ਅੱਗ ਲਾਉਂਦੇ ਆ।
ਹੂੰ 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 ਬਿਲਕੁਲ। ਹੂੰ
ਉਹ ਚੀਜ਼ ਅਗਲਾ ਕਹਿੰਦਾ ਯਾਰ ਸੀਂਖ ਲਾ ਦੇ ਮਾੜੀ ਜੀ,
ਆ ਜਿਵੇਂ ਉਹ ਕਾਵੀਏ ਜਾਂ ਲੈ ਕੇ ਹਨਾ, ਜਾਂ ਉਹ ਚੀਜ਼ ਦੇ ਨਾਲ ਸਾੜ ਦਿੰਦੇ ਆ ਵੀ ਯਾਰ ਕੈਂਚੀ ਨਹੀਂ ਲਾਉਣ, ਗੁਰੂ ਮਹਾਰਾਜ ਵੀ ਕੈਂਚੀ ਲਾਉਣ ਤੋਂ ਮਨਾ ਕੀਤਾ, ਸਾੜਨ ਤੋਂ ਨਹੀਂ ਮਨਾ ਕੀਤਾ ਨਾ।
ਹਾਂ ਧਾਗਾ ਲਵਾ ਲੈਂਦੇ ਸੀ ਕਈ ਬੰਦੇ, ਜਿਵੇਂ ਮੈਂ ਸੁਣਦਾ ਹੁੰਦਾ ਸੀਗਾ ਕਿ ਯਾਰ ਵੀ ਕੋਈ ਗੱਲ ਨਹੀਂ ਕੈਂਚੀ ਨਹੀਂ ਲਾਉਣੀ, ਧਾਗਾ ਲਾ ਦਿਓ।
ਹੂੰ ਹੂੰ ਆਉਂਦੇ ਤੁਹਾਡੇ ਕੋਲੇ ਅਜਿਹੇ ਕੇਸ?
ਇੱਕ ਆਇਆ ਸੀ ਮੇਰੇ ਕੋਲ, ਉਹ ਭੇਵੇ ਵੱਲ ਦਾ ਬੰਦਾ ਸੀਗਾ, ਸਵੇਰੇ 4 ਵਜੇ ਉੱਠਿਆ, ਮੈਂ ਪ੍ਰੋਪਰ ਦਾੜੀ ਬੰਨੀ ਉਹ ਬੰਦੇ ਦੀ, ਮੈਂ ਆਪਣੇ ਹੱਥੀਂ, ਮੈਂ ਝੂਠ ਬੋਲਾਂ, ਮੈਂ ਸਿਰ ਤੇ ਰੁਮਾਲ ਬੰਨ੍ਹ ਕੇ ਪ੍ਰੋਪਰ ਵੀ ਕੋਈ ਕੈਂਚੀ ਨਹੀਂ ਕੋਈ ਕੁਛ ਨਹੀਂ, ਵੀ ਇੱਕ ਬਾਲ ਟੁੱਟੇ ਵੀ ਨਾ, ਮੈਂ ਉਹਦੀ 1.5 ਘੰਟਾ ਲਾ ਕੇ ਦਾੜੀ ਬੰਨੀ, ਦਾੜੀ ਬਹੁਤ ਭਾਰੀ ਸੀਗੀ।
ਹੂੰ
ਤੇ ਉਹ ਕਹਿੰਦਾ ਮੈਂ ਸਵੇਰੇ 4 ਵਜੇ ਉੱਠ ਕੇ ਵੀ ਨਾਮ ਜਪਦਾ ਸਾਰਾ ਕੁਝ। ਜਦੋਂ ਮੈਨੂੰ ਨਾ ਕੰਮ ਕਰਦੇ ਨੂੰ ਸਵੇਰੇ 9 ਵਜੇ ਤੋਂ ਲੈ ਕੇ 2 ਵੱਜ ਗਏ ਜਿਵੇਂ ਹਨਾ, ਬੜੇ ਢੰਗ ਨਾਲ ਪਿਆਰ ਨਾਲ ਕੀ ਮੈਂ ਕੰਮ ਕਰਨਾ ਬੰਦੇ ਦੀ, ਕਿਰਪਾਨ ਉੱਪਰ ਨੂੰ ਪਾਈ ਸਾਹਿਬ।
ਹੂੰ
ਤੇ ਉਹ ਤੋਂ ਬਾਅਦ ਉੱਠਣ ਲੱਗਿਆ ਬੰਦਾ ਕਹਿੰਦਾ ਯਾਰ ਧਾਗਾ ਲਾ ਦਿਓ। ਹੁਣ ਇੱਥੇ ਇਹ ਨਾ ਕਹਿਣ ਵੀ ਹਾਂ ਧਰਮ ਨੂੰ ਬਦਨਾਮ ਕਰਦਾ, ਨਹੀਂ, ਪਰ ਇੱਕ ਬੰਦੇ ਕਰਕੇ ਧਰਮ ਨਹੀਂ ਬਦਨਾਮ ਹੁੰਦਾ, ਇੱਕ ਬੰਦੇ ਕਰਕੇ, ਇੱਕ ਬੰਦੇ ਦੀ ਸੋਚ ਦੀ ਗੱਲ ਕਰਦੇ ਆਪਾਂ ਵੀ ਕੀ ਆ।
ਕੁਝ ਹੁੰਦੇ ਨੇ, ਕੁਝ ਹੁੰਦੇ ਨੇ ਸ਼ਾਇਦ। ਹੂੰ
ਉਹ ਉੱਠਣ ਲੱਗਿਆ ਕਹਿੰਦਾ ਯਾਰ ਧਾਗਾ ਲਾ ਦੇ, ਮੈਂ ਬਾਈ ਹੱਥ ਬੰਨੇ ਵੀ ਅੱਜ ਤੋਂ ਬਾਅਦ ਨਹੀਂ, ਵੀ ਮੈਂ ਨਹੀਂ ਕਰ ਸਕਦਾ ਹੈਗਾ, ਵੀ ਮੈਨੂੰ ਪਤਾ ਹੈ।
ਹੂੰ ਹੂੰ ਹੂੰ
ਹੁਣ ਉੱਥੇ ਕੋਈ ਯੂਪੀ ਬਿਹਾਰ ਵਾਲਾ ਭਈਆ ਹੁੰਦਾ, ਉਹ ਤਾਂ ਚੱਕ ਦੇਣਾ ਹੀ ਕੰਮ, ਉਹਨਾਂ ਨੂੰ ਆਪਣੇ ਧਰਮ ਨਾਲ ਕੀ ਆ। ਮੈਂ ਇੱਕ ਜਾਣਦਾ, ਜਿਹੜੀ ਚੀਜ਼ ਜਿਹੜੇ ਬੰਦੇ ਦੀ ਜਾਤ ਜਾਂ ਕਾਸਟ ਦੇ ਆਈ ਆ ਨਾ ਅੰਦਰ, ਤਾਂ ਉਹ ਤੁਸੀਂ ਕਹਿ ਲਓ ਵੀ ਕਰ ਰਿਹਾ, ਤਾਂ ਉਹਦੇ ਵਰਗੀ ਮੈਂ ਕਹਿੰਦਾ ਸੇਵਾ ਵੀ ਨਹੀਂ ਕੋਈ।
ਹੂੰ
ਹੁਣ ਮੈਨੂੰ ਪਤਾ ਮੈਂ ਨਹੀਂ ਕੰਮ ਕਰਨਾ ਹੈਗਾ ਇਹ ਬੰਦੇ ਦਾ, ਹਨਾ, ਵੀ ਮੈਂ ਨਹੀਂ ਹੈਗਾ ਇਹ ਚੀਜ਼ ਦੇ ਵਿੱਚ। ਮੈਂ ਗਾਈਡ ਵੀ ਕਰਦਾ ਹੁੰਦਾ, ਮੁਲਤਾਨੀ ਮਿੱਟੀ ਵਾਲੀਆਂ ਗੱਲਾਂ ਕਰਦਾ, ਜਿਵੇਂ ਮੁਲਤਾਨੀ ਮਿੱਟੀ ਲੱਗ ਗਈ, ਰੋਮਾਂ ਦੇ ਸਾੜ ਪੈ ਗਿਆ, ਵਾਲ ਝੜਨ ਲੱਗ ਗਏ, ਹਨਾ, ਕੋਈ ਹੋਰ ਕੈਮੀਕਲ ਲਵਾ ਲਿਆ, ਸਾੜ ਪੈ ਗਿਆ।
ਹੂੰ।
ਜੇਕਰ
ਇੱਕ ਤੁਹਾਡੇ ਅੰਦਰ ਜਿਹੜੀ ਉਹ ਕਲਾ ਗੀ ਜਿਹਦੇ ਨਾਲ ਤੁਸੀਂ, ਮੈਂ ਸ਼ੁਰੂਆਤ 'ਚ ਵੀ ਜ਼ਿਕਰ ਕੀਤਾ ਸੀ ਕਿ ਤੁਸੀਂ ਇੱਕ ਚੋਕ ਲਾਉਣੇ ਹੋ, ਚੋਕ ਕਹਿੰਦੇ ਨੇ ਉਹਨੂੰ ਜਿਹੜਾ ਤੁਸੀਂ ਕਰਦੇ ਹੋ, ਉਹ ਕੀ ਚੀਜ਼ ਕੀ ਆ, ਉਹ ਕਲਾ ਕਿਵੇਂ ਅੰਦਰ ਆਈ ਉਹ?
ਜੀ ਚੋਕ ਕਹਿੰਦੇ, ਕੁਛ ਨਹੀਂ, ਉਹ ਬਾਹਲੀ ਵੱਡੀ ਗੱਲ ਨਹੀਂ, ਉਹ ਕਰਨ ਦੀ ਉਹ ਕਲਾ ਹੈ।
ਹੂੰ
ਉਹ ਕਹਿ ਲਓ ਵੀ ਦੇਖੀਆਂ ਸੀ ਕਿਤੇ ਚੀਜ਼ਾਂ ਕੁਛ ਕੁਛ, ਫਿਰ ਉਹਦੇ ਸਟੱਡੀ ਨਾਲ ਮੈਨੂੰ ਥੋੜ੍ਹਾ ਜਿਹਾ ਪੜ੍ਹਨ ਦਾ ਸ਼ੌਂਕ ਸੀਗਾ, ਹਲਕਾ ਫੁਲਕਾ ਜਿਵੇਂ ਮਾੜਾ ਮੋਟਾ ਹੁੰਦਾ ਵੀ ਜਿਹੜਾ ਕੰਮ ਕਰਨਾ ਉਹਨੂੰ ਪਹਿਲਾਂ ਪੜ੍ਹ ਲਈਏ, ਅਧੂਰਾ ਗਿਆਨ ਮਾਰ ਦਿੰਦਾ ਬੰਦੇ ਨੂੰ। ਅੱਜ ਕੱਲ੍ਹ ਕੀ ਹੁੰਦਾ ਵਾ, 15-20 ਦਿਨ ਲਾਏ ਕਿਤੇ ਸਲੂਨ 'ਤੇ, ਪਹਿਲਾਂ ਮੈਂ ਥਿਊਰੀ ਪੜ੍ਹੀ ਹੈ ਇਹਦੀ ਸਾਰੀ ਕੈਮੀਕਲ ਜਾਂ ਕੁਛ ਵੀ, ਅਤੇ ਅੱਗੇ ਕੀ ਆ ਕਿ ਉਹ ਚੀਜ਼ਾਂ ਲੈ ਕੇ ਨਾਲ ਨਾਲ ਪ੍ਰੈਕਟੀਕਲੀ, ਨਾਲ ਨਾਲ ਥਿਊਰੀ ਬੇਸ ਚੱਲਿਆ, ਵਧੀਆ ਚੱਲਦਾ ਪਿਆ ਵਾ।
ਹੂੰ ਹੂੰ ਹੂੰ
ਅਤੇ ਆਪਾਂ ਸਿਰਫ ਕੀ ਆ ਕੰਮ ਕਰ ਰਹੇ ਹਾਂ, ਜਿਵੇਂ ਮੈਂ ਸਿਰਫ ਕੁਆਲਿਟੀ ਦਾ ਕੰਮ ਕਰਨਾ, ਕੁਆਂਟੀਟੀ 'ਤੇ ਨਹੀਂ ਕਰਨਾ, ਮੇਰੀ ਆਦਤ ਆ।
ਹੂੰ
ਜਿਵੇਂ ਆਇਲ ਦਾ ਬਣਾਇਆ ਸੀ ਆਪਾਂ, ਆਇਲ ਬਣਾਇਆ ਨਾ, ਅਤੇ ਉਹਦਾ ਰਿਜ਼ਲਟ ਲੈਣਾ, ਹੈ ਨਾ, ਕਿ ਉਹ ਤੋਂ ਮੈਨੂੰ ਉਹ ਸੀਗਾ ਅੰਦਰੋਂ ਕਿ ਅੱਜ ਕੱਲ੍ਹ ਕੋਈ ਕੈਮੀਕਲ ਵੇਸਟ ਆਉਂਦਾ, ਉਹਦੇ ਵਿੱਚ ਕੁਛ ਨਾ ਕੁਛ ਪਾਇਆ ਹੀ ਹੋਊਗਾ, ਤੁਸੀਂ ਹਰਬਲ ਕਹਿ ਲਓ, ਨੈਚੁਰਲ ਕਹਿ ਲਓ, ਕੁਛ ਵੀ ਕਹਿ ਲਓ, ਨਾਮ ਦੇ ਦਿਓ ਕੋਈ ਵੀ, ਉਹਦੇ ਵਿੱਚ ਅਲਕੋਹਲ ਤਾਂ ਪਾਇਆ ਹੀ ਹੋਣਾ, ਠੀਕ ਆ।
ਹੂੰ
ਅਲਕੋਹਲ ਦੀ ਜਗ੍ਹਾ ਆਪਾਂ ਨੇ ਕੁਛ, ਉਹਦੀ ਜਗ੍ਹਾ ਕੁਛ ਵੀ ਨਹੀਂ ਪਾਇਆ ਹੈਗਾ, 0.00% ਉਹਦੇ ਵਿੱਚ ਕੈਮੀਕਲ ਆ। ਉਹਨੂੰ ਗੁਰਸਿੱਖ ਬੰਦਾ ਯੂਜ਼ ਕਰੇ। ਹੁਣ ਮੈਂ ਪਰਫਿਊਮ ਲਾ ਕੇ ਜਾਂਦਾ, ਮੇਰੀ ਜਿਹੜੀ ਥਿਊਰੀ ਆ, ਮੰਨ ਲਓ ਮੈਂ ਗੁਰੂ ਘਰ ਜਾਊਂਗਾ, ਉਹ 'ਚ ਹੈ ਤਾਂ ਅਲਕੋਹਲ, ਗੁਰੂ ਮਹਾਰਾਜ ਤਾਂ ਦਾਰੂ ਦੂਰੂ ਨੂੰ ਬੰਦ ਕਰਦੇ ਨੇ, ਹਨਾ, ਵੀ ਉਹ ਚੀਜ਼ਾਂ ਨੇ।
ਹੂੰ ਹੂੰ।
ਮੈਂ ਉਹਦੇ 'ਚ ਅਤਰ ਲਾ ਲਓ ਜਿਹੜਾ ਕਹਿੰਦੇ ਹੁੰਦੇ ਨੇ, ਉਹਦੇ ਕੋਲ ਨਹੀਂ ਕੁਛ ਨਹੀਂ, ਉਹਦਾ ਡਰੋਪ ਲਾਉਣਾ ਲਾ ਲਓ, ਉਹ ਵਧੀਆ ਲੌਂਗ ਲਾਸਟਿੰਗ ਵੀ ਚੱਲਦਾ। ਵੀ ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰੇ ਹੋਣਾ ਪੈਣਾ, ਜੇ ਪ੍ਰੋਪਰ ਬਾਣੇ 'ਚ ਰਹਿਣਾ ਤਾਂ ਪਰੇ ਹੋਣਾ ਹੀ ਪੈਣਾ ਬਾਈ ਜੀ, ਇਹ ਚੀਜ਼ਾਂ ਤਿਆਗਣੀਆਂ ਪੈਣੀਆਂ ਨੇ।
ਚੋਕ ਵਾਲਾ ਜ਼ਰੂਰ ਸਮਝਾਇਓ, ਆਪਣਾ ਸਵਾਲ ਵਿੱਚ ਹੀ ਰਹਿ ਗਿਆ। ਤੇ ਚੋਕ ਦਾ ਕੀ ਫਾਇਦਾ ਕੀ ਆ, ਡਰ ਨਹੀਂ ਲੱਗਦਾ ਨੁਕਸਾਨ ਹੋ ਗਿਆ ਜੇ ਕਿਸੇ ਦਾ?
ਨਹੀਂ ਕੁਛ ਨਹੀਂ ਹੁੰਦਾ।
ਕਿਉਂਕਿ ਮੈਂ ਤੁਹਾਡੀਆਂ ਵੀਡੀਓ ਦੇਖੀਆਂ, ਬੰਦਾ ਐਂ ਲੱਗਦਾ ਜਿਵੇਂ ਯਾਰ ਮਰ ਗਿਆ ਜਾਂ ਹੁੰਦਾ ਨਾ, 2-4 ਸਕਿੰਟਾਂ ਦੇ ਲਈ ਹੱਥ ਪੈਰ ਜੇ ਮਾਰਦਾ ਗਾ।
ਤੇ ਨਹੀਂ, ਉਹ ਕੀ ਹੁੰਦੀਆਂ ਨੇ ਆਪਣੇ ਨਾ ਬ੍ਰੇਨ ਨੂੰ ਰਿਲੈਕਸ ਕਰਨ ਵਾਸਤੇ ਨਾ, ਇੱਥੇ ਆਪਣੀ ਬਲੱਡ ਸਪਲਾਈ ਹੁੰਦੀ, ਉਹ ਕੁਛ ਟਾਈਮ ਲਈ, ਕੁਛ ਸੈਕਿੰਡ ਲਈ, ਇੱਕ ਅੱਧੇ ਸੈਕਿੰਡ ਲਈ ਬੰਦ ਹੋ ਜਾਂਦੀ ਹੈ, ਜਾਂ ਬੰਦਾ ਸੈੱਟ ਹੋ ਜਾਂਦਾ ਵਾ।
ਹੂੰ
ਜਦ ਤੋਂ ਆਪਾਂ ਜਨਮ ਲੈਂਦੇ ਹਾਂ ਹੁਣ ਤੱਕ ਉਹ ਪੰਪ ਕਰਦੀਆਂ ਜਾਂਦੀਆਂ ਨੇ, ਇੱਦਾਂ ਇੱਦਾਂ ਪੰਪ ਕਰ ਰਿਹਾ, ਹਾਰਟ ਚੱਲ ਰਿਹਾ, ਅਤੇ ਬ੍ਰੇਨ ਜ਼ਿਆਦਾ ਕਈ ਵਾਰ ਸਿਰ ਪੇਨ ਹੁੰਦਾ ਕੁਛ ਵੀ ਹੈ, ਜਾਂ ਭਲਵਾਨ ਜ਼ਿਆਦਾ ਆਪਣੇ ਕਸਰਤ ਕਰਦੇ ਨੇ ਜਾਂ ਘੁਲਦੇ ਨੇ, ਹੈ ਨਾ, ਉਹ ਹਾਰਡ ਹੋ ਜਾਂਦੇ ਨੇ ਮਸਲ ਉਹਨਾਂ ਦੇ, ਉਹਨਾਂ ਨੂੰ ਰਿਲੈਕਸ ਕਰਨ ਨੂੰ ਜ਼ਿਆਦਾ ਭਲਵਾਨ ਕਰਾਉਂਦੇ ਨੇ।
ਹੂੰ।
ਅੱਜ ਕੱਲ੍ਹ ਜਿਵੇਂ ਕਹਿ ਡਿਪਰੈਸ਼ਨ 'ਚ ਨੇ ਬੰਦੇ ਜਾਂ ਮੈਂਟਲੀ ਸਟਰੋਂਗ ਨਹੀਂ ਹੈਗੇ, ਉਹ ਚੀਜ਼ਾਂ ਕਰਾ ਕੇ ਚਲੇ ਜਾਂਦੇ।
ਅੱਛਾ।
ਲੋਕੀ ਆਪ ਕਹਿੰਦੇ ਨੇ, ਵੀਡੀਓ ਪਾਤੀ ਆਪਾਂ ਨੇ, ਮੰਨ ਲਓ ਇੱਕ ਵੀਡੀਓ ਪਾਈ ਸੀ, ਉਹ ਲੋਕੀ ਆਪ ਆ ਕੇ ਕਰਾਉਂਦੇ ਨੇ, ਆਪਾਂ ਕਿਹੜਾ ਫੜ ਫੜ ਕੇ ਕਰਦੇ ਕਿਸੇ ਦਾ।
ਹੂੰ ਹੂੰ।
ਵੀ ਲੋਕਾਂ ਨੂੰ ਮਨ ਦੇ ਵਿੱਚ ਹੁੰਦੀ ਹੈ ਕਿ ਯਾਰ ਕਰਾ ਕੇ ਆਉਣੀ ਹੈ, ਦੇਖਦੇ ਕੀ ਆ, ਉਹ ਐਕਸਪੀਰੀਅੰਸ ਲੈਣ ਲਈ ਆਉਂਦੇ ਨੇ।
ਮੁੱਛਾਂ ਨੂੰ ਲੈ ਕੇ ਬੜੇ ਮਸ਼ਹੂਰ ਹੋ ਤੁਸੀਂ, ਕਹਿੰਦੇ ਤੁਸੀਂ ਵੱਖਰੇ ਤਰੀਕੇ ਦੇ ਨਾਲ ਮੁੱਛਾਂ ਬੰਨ੍ਹਦੇ ਹੋ, ਇਹੋ ਜਿਹਾ ਕੀ ਖਾਸ ਆ ਤੁਹਾਡੇ ਅੰਦਰ?
ਮੁੱਛਾਂ ਦਾ ਬਾਈ ਜੀ ਇਹ ਹੈ ਕਿ ਮੁੱਛ ਦੀ ਥਿਊਰੀ ਆ ਬੰਨਣ ਦੀ, ਕੈਮੀਕਲ ਦੀ ਥਿਊਰੀ ਆ।
ਹੂੰ।
ਮੈਂ ਮੁਲਤਾਨੀ ਮਿੱਟੀ ਨਹੀਂ ਲਾਉਂਦਾ।
ਪਰ ਕੈਮੀਕਲ ਤਾਂ ਕਹਿੰਦੇ ਨੁਕਸਾਨ ਕਰਦਾ ਗਾ।
ਜੇ ਮੁਲਤਾਨੀ ਮਿੱਟੀ 'ਚ ਪਾਓਗੇ ਜੇ ਲਾਉਣ ਦਾ, ਜੇ ਮੰਨ ਲਓ ਤੁਸੀਂ ਦਵਾਈ ਵੀ ਓਵਰਡੋਜ਼ ਖਾ ਗਏ ਤਾਂ ਨੁਕਸਾਨ ਆ, ਨਹੀਂ ਤਾਂ ਵਧੀਆ।
ਹੂੰ
ਉਹ ਚੀਜ਼ ਹੈ ਕਿ ਉਹਨੂੰ ਹਰੇਕ ਚੀਜ਼ ਨੂੰ ਪ੍ਰੈਕਟੀਕਲੀ ਕਰਕੇ, ਥਿਊਰੀ ਬੇਸ 'ਚ ਕਰਕੇ। ਮੁੱਛ ਬੰਨਣਾ ਕਦੇ ਝੜਦੀ ਨਹੀਂ ਮੇਰੇ ਵਾਲੀ, ਗਰੋਥ ਕਰਦੀ ਆ, ਨਾਲ ਆਇਲ ਦੇ ਦੀਦਾ। ਜੇ ਕਿਸੇ ਦੀ ਖਰਾਬ ਹੁੰਦੀ ਆ ਤਾਂ ਆਪਾਂ ਉਹ ਵੀ ਦੱਸੀਦਾ ਵੀ ਇਹ ਚੀਜ਼ ਇੱਦਾਂ ਇੱਦਾਂ ਖਰਾਬ ਹੋ ਰਹੀ ਹੈ, ਕੀ ਆ, ਪ੍ਰੋਪਰ ਟਰੀਟਮੈਂਟ ਕਰਕੇ ਦੇਣਾ। ਤੁਸੀਂ ਨਾਈ ਨਹੀਂ ਕਹਿ ਸਕਦੇ, ਤੁਸੀਂ ਟ੍ਰਾਈਕੋਲੋਜਿਸਟ ਕਹਿ ਸਕਦੇ ਹੋ। ਤੁਸੀਂ ਮੈਨੂੰ ਅੱਜ ਦੇ ਹਿਸਾਬ ਦੇ ਨਾਲ ਸਲੂਨ ਵਾਲਾ ਬੰਦਾ ਜਿਹੜਾ ਟ੍ਰਾਈਕੋਲੋਜਿਸਟ ਦਾ ਕੋਰਸ ਕਰਦਾ ਹੈ, 6 ਮਹੀਨੇ ਦਾ ਹੁੰਦਾ ਕੋਰਸ, ਉਹ ਕਰਕੇ ਬਣਦਾ ਵਾ, ਉਹਨੂੰ ਥਿਊਰੀ ਪਤਾ ਹੁੰਦੀ ਹੈ ਕੈਮੀਕਲ 'ਚ ਕੀ ਕੀ ਪਾਇਆ ਨੇ, ਕਿਵੇਂ ਕਿਵੇਂ ਕੰਮ ਕਰਨਾ, ਜੇ ਪ੍ਰੋਪਰ ਪੜ੍ਹ ਕੇ ਕਰਦਾ ਹਨਾ, ਪ੍ਰੋਪਰ ਥਿਊਰੀ ਦੇ ਕੇ ਸਟੂਡੈਂਟ ਆਪਾਂ ਉਹ ਤੋਰੀ ਦੇ ਨੇ। ਜਿੰਨਾ ਕੁ ਮੇਰੇ 'ਚ ਹੁਨਰ ਹੈਗਾ, ਮੈਨੂੰ ਇਹ ਆ ਵੀ ਵੰਡਦੀ ਆਪਾਂ, ਕੋਈ ਚੱਕਰ ਨਹੀਂ ਗਾ, ਮੈਂ ਨਾਲ ਲੈ ਕੇ ਕੀ ਕਰਨਾ, ਮਾਲਕ ਨੇ ਬਖਸ਼ੀ ਕਲਾ।
ਨਾਲ ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ ਮਤਲਬ ਨਾਲ?
ਹਾਂਜੀ ਹਾਂਜੀ, ਸਾਰਾ ਕੁਝ ਚੱਲਦਾ। ਤੇ ਦੇਖੋ, ਤੁਸੀਂ ਪਹਿਲਾਂ ਮੇਰੀ ਇੱਕ ਇੰਟਰਵਿਊ ਕੀਤੀ, ਦੋ ਕਰ ਚੁੱਕੇ ਹੋ ਪਹਿਲਾਂ, ਤੇ ਪਹਿਲਾਂ ਕੀ ਸੀ, ਅੱਜ ਕੀ ਹੈ, ਤੁਹਾਡੇ ਮੂਹਰੇ ਆ, ਤੁਸੀਂ ਦੇਖਿਆ।
ਹੂੰ
ਜੇ ਨੀਤਾਂ ਸਿੱਧੀਆਂ, ਨੀਤਾਂ ਨੂੰ ਮੁਰਾਦਾਂ ਨੇ, ਤੇ ਹੋਰ ਤਾਂ ਆਪਾਂ ਲੈ ਕੇ ਜਾਣਾ। ਝੂਠ ਬੋਲ ਕੇ ਮੈਂ ਕਿੰਨਾ ਕੁ ਲੰਬਾ ਟਾਈਮ ਚੱਲ ਪਊ?
ਹੂੰ
ਝੂਠ ਬੋਲ ਕੇ ਇੱਕ ਵਾਰ ਬੰਦਾ ਆਊਗਾ, ਕਹਿੰਦਾ ਬਾਰ-ਬਾਰ ਥੋੜ੍ਹੀ ਆਊਗਾ। ਹੁਣ ਮੇਰੇ ਨਾਲ ਪੱਕੀ ਫੈਮਿਲੀ ਜੁੜੀਆਂ ਹੋਈਆਂ ਨੇ। ਮੇਰਾ ਜਿਹੜਾ ਆਇਲ ਯੂਜ਼ ਕਰਦਾ 10,000 ਬੰਦਾ ਯੂਜ਼ ਕਰਦਾ, ਜਿਹੜਾ ਰੈਗੂਲਰਲੀ ਲੈ ਰਿਹਾ, ਠੀਕ ਹੈ, ਜਿਹੜੇ ਪੱਕੇ ਜੁੜ ਗਏ ਮੇਰੇ ਨਾਲ, ਉਹਨਾਂ ਦੇ ਬੱਚੇ ਵੀ ਯੂਜ਼ ਕਰਦੇ, ਸਾਰੀ ਫੈਮਿਲੀ ਯੂਜ਼ ਕਰਦੀਆਂ ਨੇ। ਹਰ ਇੱਕ ਚੀਜ਼ ਚੱਲਦੀ ਪਈ ਆ ਸਟੈਪ ਬਾਈ ਸਟੈਪ। ਬਾਕੀ ਬਾਬਾ ਨਾਨਕ ਦੇਖ ਜਾਂਦਾ, ਯਾਰ ਨੇ ਹਰੇ ਲਈ ਜਾਂਦਾ, ਉਹ ਕੰਮ ਆਪਣਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨ, ਤੁਸੀਂ ਜਿਹੜੀ ਵਧੀਆ ਜਾਣਕਾਰੀ ਜਿਹੜੀ ਧੰਨ ਧੰਨ ਬਾਬਾ ਸੈਨ ਭਗਤ ਜੀ ਬਾਰੇ ਵੀ ਦਿੱਤੀ ਤੁਸੀਂ, ਤੇ ਇੱਕ ਨਾਈ ਭਾਈਚਾਰੇ ਦੇ ਬਾਰੇ ਤੁਸੀਂ ਸਮਝਾਇਆ।
ਧੰਨਵਾਦ ਜੀ।
ਖਾਸ ਤੌਰ ਤੇ ਮੈਨੂੰ ਲੱਗਦਾ ਕਿ ਜਿਹੜੇ ਲੋਕ ਸ਼ਰਮ ਮੰਨਦੇ ਨੇ ਜਾਂ ਉਹ ਕੀ ਪਤਾ ਤੁਹਾਡਾ ਪੋਡਕਾਸਟ ਆਪਣਾ ਅੱਜ ਦਾ ਸੁਣ ਕੇ ਜ਼ਰੂਰ ਉਹ ਵੀ ਆਪਣੇ ਆਪ ਨੂੰ ਪ੍ਰਾਊਡ ਨਾਲ ਕਹਿਣ ਲੱਗ ਜਾਣ ਕਿ ਯਾਰ ਅਸੀਂ ਇਹ ਕੰਮ ਕਰਦੇ ਹਾਂ।
ਇਹ ਚੀਜ਼ਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ, ਮੇਰੀ ਫੈਮਿਲੀ 'ਚ ਵੀ ਨਹੀਂ ਪਤਾ ਹੋਣਾ ਵੀ ਮੈਨੂੰ ਇੰਨੀ ਇਹਨਾਂ ਬਾਰੇ ਨੌਲੇਜ ਹੈਗੀ ਆਪਣੀ ਕਾਸਟ ਬਾਰੇ, ਕਿਸੇ ਚੀਜ਼ ਬਾਰੇ।
ਹੂੰ
ਤੇ ਤੁਸੀਂ ਇਹ ਦੇਖੋ ਵੀ ਦੁਨੀਆ 'ਤੇ ਕਿੰਨਾ ਭਲਾ ਹੋ ਰਿਹਾ, ਸਰਜਰੀਆਂ ਹੋ ਰਹੀਆਂ, ਸਭ ਤੋਂ ਵਧੀਆ ਖੁਸ਼ੀ ਮਿਲਦੀ ਹੈ ਜੇ ਕਿਸੇ ਦੀ ਸਰਜਰੀ ਕਰਕੇ ਜਾਨ ਬਚਦੀ ਹੈ ਤਾਂ ਖੁਸ਼ੀ ਮਿਲਦੀ ਹੈ ਉਹ ਚੀਜ਼ ਦੀ।
ਹੂੰ ਜੀ ਬਿਲਕੁਲ।